ਨਦਰਿ foundation ਕਿਵੇਂ ਸਟਾਰਟ ਹੋਈ, ਤੁਹਾਡੇ ਮਨ ਦੇ ਵਿੱਚ ਕਿੱਥੋਂ ਆਈਡੀਆ ਆਇਆ ਇਹ?
ਸੋ ਚੌਦਾਂ ਦੇ ਵਿੱਚ ਅਸੀਂ ਇਹ ਸ਼ੁਰੂ ਕੀਤੀ ਨਦਰਿ foundation. ਕੁਦਰਤੀ ਮੈਂ ਆਪਣੇ ਆਫਿਸ 'ਚ ਬੈਠਾ ਸੀਗਾ ਤੇ ਜਪੁਜੀ ਸਾਹਿਬ ਦਾ ਪਾਠ ਕਰਕੇ ਹਟਿਆ ਤੇ ਉਹ ਲਾਸਟ ਵਿੱਚ ਲਾਈਨਾਂ ਆਉਂਦੀਆਂ ਨੇ ਕਿ ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਇਹ ਉੱਥੋਂ ਨਦਰਿ foundation ਦਾ ਜਿਹੜਾ ਨਾਮ ਪਿਆ।
ਅੱਜ ਦੇ ਟਾਈਮ ਦੇ ਵਿੱਚ ਹੁਣ ਕਿੰਨੀ ਕੁ ਜਿਹੜੀ ਤੁਹਾਡੀ ਫੁਲਵਾੜੀ ਸੀ ਉਹ ਕਿੰਨੀ ਕੁ ਫੈਲ ਚੁੱਕੀ, ਅੱਜ ਤੁਸੀਂ ਕੀ ਕੀ ਜਿਹੜਾ ਸੇਵਾਵਾਂ ਕਰਦੇ ਹੋ?
ਮੇਨ ਪਰਪਸ ਅਸੀਂ ਇਹੀ ਲੈ ਕੇ ਚੱਲੇ ਸੀ, ਐਜੂਕੇਸ਼ਨ ਤੇ ਹੈਲਥ ਵਾਲਾ। ਪਿੰਡਾਂ 'ਚ ਇਹੋ ਜਿਹੇ ਕੱਚੇ ਮਕਾਨ ਜਿਹੜੇ ਹੁੰਦੇ ਸੀ ਜਾਂ ਡਿੱਗੇ ਹੋਏ ਹੁੰਦੇ ਸੀਗੇ, ਉਹ ਦੇਖੇ ਜਾ ਕੇ ਜਦੋਂ ਸਾਰੇ ਪੰਜਾਬ 'ਚ, ਫਿਰ ਉਹ ਟੀਚਾ ਜਿਹੜਾ ਅਸੀਂ ਇਹ ਨਾਲ ਸ਼ੁਰੂ ਕਰ ਲਿਆ ਕਿ ਕੋਈ ਨਹੀਂ, ਹੌਲੀ ਹੌਲੀ ਕਿਸੇ ਨੂੰ ਇੱਕ ਕਮਰਾ, ਕਿਸੇ ਨੂੰ ਦੋ ਕਮਰੇ ਉਹ ਪਾ ਕੇ ਦੇਵਾਂਗੇ।
ਉਦੋਂ ਮੈਂ ਅਰਦਾਸ ਕਰੀ ਸੀ ਵੀ ਮੇਰਾ ਜਦੋਂ ਮਕਾਨ ਬਣ ਗਿਆ ਵੀ ਮੈਂ ਗੁਰੂ ਵਾਲੇ ਗੁਰੂ ਦੇ ਲੜ ਜ਼ਰੂਰ ਲੱਗੂੰਗਾ। ਚਾਰ ਪੰਜ ਮਹੀਨਿਆਂ ਬਾਅਦ ਤੁਹਾਨੂੰ ਉਹਨਾਂ ਨੇ ਭੇਜ ਦਿੱਤਾ।
ਹੁਣ ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਇੱਕੋ ਦਮ ਜਦੋਂ ਲੋੜ ਪੈਂਦੀ ਹੈ ਕਿਸੇ ਪੇਸ਼ੈਂਟ ਨੂੰ ਦੇਣ ਵਾਸਤੇ, ਫਿਰ ਤੁਸੀਂ ਕਿੱਥੋਂ ਸੋਰਸਿਸ ਜਿਹੜਾ ਉਹ ਪੈਦਾ ਕਰਦੇ ਹੋ?
ਕੁਦਰਤੀ ਸਾਰੇ ਜਿਹੜੇ ਸਾਡੇ ਹੁਣ ਤੱਕ ਡੋਨਰ ਵੀ ਹੈਗੇ ਨੇ, ਉਹ ਜੀ ਐਨ ਈ ਦੇ ਪਾਸ ਆਊਟ ਨੇ। ਬਹੁਤ ਨੇ ਜਿਹੜੇ ਬੱਚੇ ਉਸ ਟਾਈਮ ਸਾਡੇ ਨਾਲ ਜੁੜੇ ਤੇ ਅੱਜ ਉਹ ਬਹੁਤ ਵਧੀਆ ਜੌਬਸ ਕਰ ਰਿਹਾ, ਕੋਈ ਬਾਹਰ ਬੈਠਾ, ਕੋਈ ਇੱਧਰ। ਉਹਨਾਂ ਨੇ ਦੇਖਿਆ ਉਹ ਹਾਲਾਤ ਕਿ ਜਦੋਂ ਅਸੀਂ ਪੜ੍ਹਦੇ ਸੀਗੇ ਤਾਂ ਅਸੀਂ ਜਾਂਦੇ ਹੁੰਦੇ ਸੀਗੇ, ਤੇ ਅੱਜ ਉਹ ਆਪਣੇ ਆਪ ਹੀ ਜਿਹੜਾ ਉਹ ਆਪਣਾ ਦਸਵੰਧ ਜਿਹੜਾ ਭੇਜਦੇ ਨੇ।
ਕਦੇ ਪਰੇਸ਼ਾਨ ਨਹੀਂ ਹੁੰਦੇ ਕਿ ਇੱਕ ਬੱਚਾ ਕੋਈ ਇੰਨੀ ਲੇਟ ਫੋਨ ਕਰੇ ਜਾਂ ਸਵੇਰੇ ਸਵੇਰੇ ਤੁਸੀਂ ਦੱਸਿਆ ਫੋਨ ਕਰ ਦਿੰਦੇ ਹੋ, ਕਿਉਂਕਿ ਹਰ ਇੱਕ ਦੀ ਪਰਸਨਲ ਲਾਈਫ ਵੀ ਹੁੰਦੀ ਹੈ?
ਬਿਲਕੁਲ ਪਰੇਸ਼ਾਨ ਪਹਿਲਾਂ ਹੁੰਦਾ ਸੀਗਾ ਮੈਂ। ਬਹੁਤ ਬੱਚੇ ਜਿਹੜੇ ਆ ਤੁਹਾਨੂੰ ਧੋਖਾ ਦੇ ਜਾਂਦੇ ਆ। ਕਈਆਂ ਦੀਆਂ ਪੂਰੀਆਂ ਪੂਰੀਆਂ ਫੀਸਾਂ ਅਸੀਂ ਭਰੀਆਂ ਤੇ ਬੱਚਾ ਛੇ ਮਹੀਨੇ ਬਾਅਦ ਡਿਗਰੀ ਛੱਡ ਗਿਆ। ਫਿਰ ਬਹਿ ਕੇ ਸੋਚਦੇ ਆ ਵੀ ਅੱਛਾ, ਇਹਨਾਂ ਲਈ ਥੋੜ੍ਹਾ ਕਰ ਰਹੇ ਹਾਂ। ਫਿਰ ਮੈਂ ਸੋਚਦਾ ਵੀ ਜਿਹਨੇ ਸਾਡੇ 'ਚ ਇਹ ਸੋਚ ਪਾਈ ਆ, ਸਾਡਾ ਰਿਲੇਸ਼ਨ ਉਹਦੇ ਨਾਲ ਆ, ਨਾ ਕਿ ਇਹਨਾਂ ਦੇ ਨਾਲ।
ਦੁਨੀਆ ਤੇ ਇੰਨੇ ਦੁੱਖ ਨੇ ਕਿ ਬੰਦਾ ਜਿਹੜਾ ਉਹ ਕਿਸੇ ਦੇ ਦੁੱਖ ਫਰੋਲਣ ਤੋਂ ਵੀ ਡਰਦਾ ਹੈ ਕਿ ਸ਼ਾਇਦ ਮੇਰੇ ਤੋਂ ਜ਼ਿਆਦਾ ਇਹਦੇ ਨਾ ਹੋਣ, ਕਿਤੇ ਮੈਨੂੰ ਉਹ ਸੁਣਨੇ ਪੈ ਜਾਣ ਤਾਂ ਮੇਰੇ ਕੌਣ ਸੁਣੂਗਾ। ਪਰ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਕਿ ਬਿਨਾਂ ਕਿਸੇ ਆਪਣੇ ਸਵਾਰਥ ਤੋਂ ਬਿਲਕੁਲ ਨਿਸ਼ਕਾਮ ਹੋ ਕੇ ਜਿਹੜਾ ਲੋਕਾਂ ਦੀ ਉਹ ਸੇਵਾ ਭਾਵਨਾ ਕਰਦੇ ਨੇਗੇ, ਆਪਣੇ ਬਿਲਕੁਲ ਮਨ ਦੀ ਇੱਛਾ ਦੇ ਨਾਲ ਜਿਹੜਾ ਉਹ ਕੰਮ ਕਰਦੇ ਨੇ। ਤੁਹਾਨੂੰ ਇਦਾਂ ਦੇ ਇੱਕ ਸ਼ਖਸੀਅਤ ਨਾਲ ਅੱਜ ਮਿਲਵਾ ਰਹੇ ਹਾਂ ਜੀ। ਸਾਡੇ ਨਾਲ ਮੌਜੂਦ ਨੇ ਜਸਵਿੰਦਰ ਸਿੰਘ ਜੀ, ਜਿਹੜੇ ਕਿ ਅਸਿਸਟੈਂਟ ਪ੍ਰੋਫੈਸਰ ਨੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ ਦੇ ਵਿੱਚ। ਇਸ ਦੇ ਨਾਲ ਨਾਲ ਹੀ ਉਹ ਬਹੁਤ ਸਾਰੇ ਇਦਾਂ ਦੇ ਜਿਹੜੇ ਪ੍ਰੋਜੈਕਟ ਨੇ ਉਹ ਚਲਾ ਰਹੇ ਨੇ। ਨਦਰਿ foundation ਤੁਸੀਂ ਸੁਣਿਆ ਹੋਵੇਗਾ ਨਾਮ, ਮੇਨ ਜਿਹੜਾ ਉਹ ਹੈੱਡ ਕਰਦੇ ਨੇ। ਮਿਲਵਾਉਂਦੇ ਹਾਂ ਜੀ ਤੁਹਾਨੂੰ ਉਹਨਾਂ ਦੇ ਨਾਲ ਤੇ ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਇਸ foundation ਦੇ ਵਿੱਚ ਕਿੱਦਾਂ ਉਹ ਜੁੜੇ, ਕਿੱਦਾਂ ਇਹ ਆਈਡੀਆ ਆਇਆ ਤੇ ਹੋਰ ਕੀ ਕੀ ਜਿਹੜਾ ਕੰਮ ਆ ਉਹ ਸੇਵਾ ਕਰਦੇ ਨੇ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਜਸਵਿੰਦਰ ਜੀ, ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ ਕਿ ਨਦਰਿ foundation ਕਿਵੇਂ ਸਟਾਰਟ ਹੋਈ, ਤੁਹਾਡੇ ਮਨ ਦੇ ਵਿੱਚ ਕਿੱਥੋਂ ਆਈਡੀਆ ਆਇਆ ਇਹ ਤੇ ਕਦੋਂ ਤੋਂ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ?
ਜਿਵੇਂ ਹੁਣ ਤੁਸੀਂ ਕਿਹਾ ਕਿ ਮੈਨੂੰ ਤਕਰੀਬਨ ਤੇਰਾਂ ਚੌਦਾਂ ਸਾਲ ਹੋ ਗਏ ਨੇ ਇੱਥੇ ਜੀ ਐਨ ਈ ਦੇ ਵਿੱਚ।
ਇੱਕ ਅਧਿਆਪਕ ਦਾ ਬਹੁਤ ਵੱਡਾ ਰੋਲ ਹੁੰਦਾ, ਜ਼ਿੰਮੇਵਾਰੀ ਹੁੰਦੀ ਹੈ ਸਮਾਜ ਦੇ ਪ੍ਰਤੀ ਨਾ। ਬਾਕੀ ਅਸੀਂ ਗੁਰਬਾਣੀ ਨਾਲ ਜੁੜੇ ਹੋਏ ਹਾਂ। ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਜਾਂ ਅਸੀਂ ਕਹਿੰਦੇ ਹਾਂ ਕਿ ਘਾਲ ਖਾਏ ਕਿਛੁ ਹੱਥੋਂ ਦੇ ਨਾਨਕ ਰਾਉ ਪਛਾਣੇ ਸੇ, ਕਿ ਜਿਹੜਾ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਉਹ ਹਰ ਇੱਕ ਸਿੱਖ ਦਾ ਜਿਹੜਾ ਉਹ ਜ਼ਿੰਮੇਵਾਰੀ ਹੈ, ਉਹ ਗੁਰੂ ਸਾਹਿਬ ਦਾ ਉਹਨੂੰ ਹੁਕਮ ਹੈ। ਸੋ ਹੁਣ ਅਧਿਆਪਕ ਕਿੱਤੇ ਦੇ ਵਿੱਚ ਜਦੋਂ ਤੁਸੀਂ ਨਿਰੋਲ ਬੱਚਿਆਂ ਨੂੰ ਪੜ੍ਹਾਉਂਦੇ ਹੋ ਤੇ ਤੁਹਾਡੇ ਕੋਲ ਬਹੁਤ ਸਾਰੀਆਂ ਇੱਦਾਂ ਦੇ ਬੱਚੇ ਆਉਂਦੇ ਆ ਜਿਹੜੇ ਚਾਹੁੰਦੇ ਨੇ ਕਿ ਅਸੀਂ ਪੜ੍ਹਨਾ, ਸਾਡੇ ਕੋਲ ਪਰ ਉਹੋ ਜਿਹੇ ਹੀਲੇ ਵਸੀਲੇ ਨਹੀਂ ਹੈਗੇ। ਸੋ ਤੇਰ੍ਹਾਂ ਚੌਦਾਂ ਦੇ ਵਿੱਚ, ਇਹ ਮੇਰੇ ਦੋ ਹਜ਼ਾਰ ਤੇਰ੍ਹਾਂ ਚੌਦਾਂ ਦੀ ਗੱਲ ਹੈਗੀ ਆ, ਜਦੋਂ ਬੱਚੇ ਇੱਦਾਂ ਆਉਣ ਲੱਗੇ ਤੇ ਸੋਚਿਆ ਕਿ ਕਿਉਂ ਨਾ ਪਹਿਲਾਂ ਇੰਡੀਵਿਜੂਅਲ ਜਿੰਨਾ ਕਰ ਸਕਦੇ ਸੀਗੇ ਕਿ ਆਪਣਾ ਦਸਵੰਧ ਕੱਢ ਕੇ ਨਾ, ਫਿਰ ਜਦੋਂ ਤੁਹਾਡਾ ਮੈਸੇਜ ਦੂਜੇ ਲੋਕਾਂ ਤੱਕ ਜਾਂਦਾ ਤੇ ਫਿਰ ਵੱਧਦੇ ਗਿਆ ਕੰਮ। ਫਿਰ ਆਪਦੇ ਨਾਲ ਦੇ ਦੋਸਤਾਂ ਨਾਲ ਸ਼ੇਅਰ ਕੀਤਾ ਕਿ ਯਾਰ ਆਪਾਂ ਥੋੜ੍ਹਾ ਜਿਹਾ ਤੁਸੀਂ ਵੀ ਪਾਰਟ ਆਪਣਾ ਕੱਢੋ ਤੇ ਕੁਛ ਕੁ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਹੈਲਪ ਜਿਹੜੀ ਆ ਬਹੁਤ ਵੱਡੀ ਹੈਲਪ ਹੈਗੀ ਆ। ਉਦੋਂ ਮੈਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕੀਤੀ। ਸੋ ਚੌਦਾਂ ਦੇ ਵਿੱਚ ਅਸੀਂ ਇਹ ਇੱਕ ਜਿਹੜਾ ਪੇਸ਼ੈਂਟ ਵੀ ਸੀਗਾ ਕਾਲਜ ਦੇ ਵਿੱਚ, ਉਹਦਾ ਇਲਾਜ ਕਰਨ ਦੀ ਅਸੀਂ ਸੋਚੀ ਕਿ ਇਹਦਾ ਇਲਾਜ ਕਰਵਾਈਏ। ਉਦੋਂ ਇੱਕ ਦੋ ਬੱਚੇ ਫਿਰ ਆਏ। ਹੌਲੀ ਹੌਲੀ ਕਹਿ ਲਓ ਕਿ ਫਿਰ ਮੇਰੇ ਦਿਮਾਗ 'ਚ ਹੋਈ ਹੌਸਲਾ ਵੱਧਦਾ ਗਿਆ ਕਿ ਤਾਂ ਆਪਾਂ ਬਹੁਤ ਜਦੋਂ ਥੋੜ੍ਹਾ ਥੋੜ੍ਹਾ ਹਿੱਸਾ ਸਾਰੇ ਪਾਉਣਗੇ ਤਾਂ ਬਹੁਤ ਵੱਡਾ ਕਾਰਜ ਜਿਹੜਾ ਕਰ ਸਕਦੇ ਹਾਂ। ਸੋ ਚੌਦਾਂ ਦੇ ਵਿੱਚ ਅਸੀਂ ਇਹ ਸ਼ੁਰੂ ਕੀਤੀ ਨਦਰਿ foundation. ਕੁਦਰਤੀ ਮੈਂ ਆਪਣੇ ਆਫਿਸ 'ਚ ਬੈਠਾ ਸੀਗਾ ਤੇ ਜਪੁਜੀ ਸਾਹਿਬ ਦਾ ਪਾਠ ਕਰਕੇ ਹਟਿਆ ਤੇ ਉਹ ਲਾਸਟ ਵਿੱਚ ਲਾਈਨਾਂ ਆਉਂਦੀਆਂ ਨੇ ਕਿ ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਤੇ ਉੱਥੋਂ ਨਾਮ ਫਿਰ ਮੈਨੂੰ ਆਖਿਆ ਨਦਰ ਜਿਹੜਾ ਦੇ ਰਿਹਾ ਉਹਦੇ 'ਤੇ ਵੀ ਗੁਰੂ ਸਾਹਿਬ ਦੀ ਮਿਹਰ ਹੋਵੇ ਤੇ ਜਿਹੜਾ ਲੈ ਰਿਹਾ ਉਹਦੇ 'ਤੇ ਵੀ ਨਜ਼ਰ ਹੋਵੇ। ਇਹ ਉੱਥੋਂ ਨਦਰਿ foundation ਦਾ ਜਿਹੜਾ ਨਾਮ ਪਿਆ। ਸੋ ਉਹ ਵਿਦਿਆਰਥੀ ਜਿਹੜੇ ਬਾਅਦ 'ਚ ਹੁਣ ਤੋਂ ਜਿਹੜੇ ਦਸ ਬਾਰਾਂ ਸਾਲ ਹੋ ਗਏ ਨੇ, ਉਹ ਪੜ੍ਹ ਕੇ ਜਾ ਰਹੇ ਨੇ, ਕਿਤੇ ਨਾ ਕਿਤੇ ਆਪਦਾ ਮੈਸੇਜ ਦੇਣ ਦੀ ਉਹਨਾਂ ਨੂੰ ਕੋਸ਼ਿਸ਼ ਕਰੀਦੀ ਆ ਕਿ ਤੁਸੀਂ ਇਹਨਾਂ ਸੇਵਾਵਾਂ 'ਚ ਆਓ, ਆਪਾਂ ਬਹੁਤ ਕੁਛ ਕਰ ਸਕਦੇ ਹਾਂ। ਸੋ ਇਹ ਉਦੋਂ ਸ਼ੁਰੂਆਤ ਜਿਹੜੀ ਸਾਡੀ ਹੋਈ ਆ।
ਤੇ ਅੱਜ ਦੇ ਟਾਈਮ ਦੇ ਵਿੱਚ ਹੁਣ ਕਿੰਨੀ ਕੁ ਜਿਹੜੀ ਤੁਹਾਡੀ ਫੁਲਵਾੜੀ ਸੀ ਉਹ ਕਿੰਨੀ ਕੁ ਫੈਲ ਚੁੱਕੀ, ਅੱਜ ਤੁਸੀਂ ਕੀ ਕੀ ਜਿਹੜਾ ਸੇਵਾਵਾਂ ਕਰਦੇ ਹੋ?
ਜਿਹਦਾ ਮੇਨ ਮਕਸਦ ਮੇਰਾ ਉਦੋਂ ਸੀ, ਕਿਉਂਕਿ ਐਜੂਕੇਸ਼ਨ ਸੈਕਟਰ ਦੇ ਨਾਲ ਹੈਗੇ ਆ, ਮੇਨ ਮਕਸਦ ਮੇਰਾ ਇਹ ਹੁੰਦਾ ਸੀ ਕਿ ਜੇ ਇੱਕ ਬੱਚੇ ਨੂੰ ਵੀ ਪੜ੍ਹਾ ਦਾਂ ਤਾਂ ਉਹਦੀ ਜਨਰੇਸ਼ਨ ਸਾਰੀ ਸੁਧਰ ਸਕਦੀ ਆ। ਸੁਧਰ ਮਤਲਬ ਕਿ ਉਹਦਾ ਅਗਲਾ ਜਿਹੜੀ ਪੀੜ੍ਹੀ ਹੋਊਗੀ ਉਹ ਪੜ੍ਹੀ ਲਿਖੀ ਹੋਊਗੀ। ਸੋ ਮੇਨ ਜਿਹੜਾ ਫੋਕਸ ਸੀਗਾ ਸਾਡਾ ਉਦੋਂ ਐਜੂਕੇਸ਼ਨ ਹੀ ਸੀਗਾ। ਹੌਲੀ ਹੌਲੀ ਜਦੋਂ ਕਰਦੇ, ਜਦੋਂ ਐਜੂਕੇਸ਼ਨ ਕਿਸੇ ਦੇ ਘਰ ਜਾਣਾ ਤਾਂ ਉਹ ਦੇਖਣਾ ਵੀ ਘਰੇ ਕੋਈ ਬਿਮਾਰ ਵੀ ਪਿਆ ਇਹਨਾਂ ਦੇ। ਫਿਰ ਸੋਚਿਆ ਕਿ ਨਹੀਂ, ਹੈਲਪ ਆਪਾਂ ਇਹ ਮਰੀਜ਼ ਦੀ ਵੀ ਕਰਨੀ ਆ, ਵੀ ਕਿਉਂ ਨਾ ਉਹ ਵੀ ਠੀਕ ਹੋ ਕੇ ਤੰਦਰੁਸਤ ਹੋਵੇ ਨਾ। ਸੋ ਮੇਨ ਪਰਪਸ ਅਸੀਂ ਇਹੀ ਲੈ ਕੇ ਚੱਲੇ ਸੀ, ਐਜੂਕੇਸ਼ਨ ਤੇ ਹੈਲਥ ਵਾਲਾ। ਤੀਜਾ ਸਾਡਾ ਕੋਈ ਅੱਗੇ ਉਹ ਹੈ ਤਾਂ ਨਹੀਂ ਸੀਗਾ ਸਾਡਾ ਆਬਜੈਕਟਿਵ ਉਹ, ਪਰ ਜੁੜ ਗਿਆ। ਕਈ ਪਿੰਡਾਂ ਜਦੋਂ ਜਾਣਾ ਤਾਂ ਦੇਖਣਾ ਕਿ ਹੁਣ ਰੋਟੀ ਕੱਪੜਾ ਮਕਾਨ ਬਹੁਤ ਜ਼ਰੂਰੀ ਹੈ। ਰੋਟੀ ਕੱਪੜਾ ਅਗਲਾ ਕਰ ਲੈਂਦਾ, ਪਰ ਮਕਾਨ ਦੀ ਹਾਲਤ ਦੇਖਦੇ ਸੀਗੇ ਵੀ ਇਹ ਤਾਂ ਜੇ ਡਿੱਗ ਗਿਆ ਤਾਂ ਸਾਰੇ ਥੱਲੇ ਆ ਜਾਣਗੇ। ਪਿੰਡਾਂ 'ਚ ਇਹੋ ਜਿਹੇ ਕੱਚੇ ਮਕਾਨ ਜਿਹੜੇ ਹੁੰਦੇ ਸੀ ਜਾਂ ਡਿੱਗੇ ਹੋਏ ਹੁੰਦੇ ਸੀਗੇ, ਉਹ ਦੇਖੇ ਜਾ ਕੇ ਜਦੋਂ ਸਾਰੇ ਪੰਜਾਬ 'ਚ, ਫਿਰ ਉਹ ਟੀਚਾ ਜਿਹੜਾ ਅਸੀਂ ਇਹ ਨਾਲ ਸ਼ੁਰੂ ਕਰ ਲਿਆ ਕਿ ਕੋਈ ਨਹੀਂ, ਹੌਲੀ ਹੌਲੀ ਕਿਸੇ ਨੂੰ ਇੱਕ ਕਮਰਾ, ਕਿਸੇ ਨੂੰ ਦੋ ਕਮਰੇ ਉਹ ਪਾ ਕੇ ਦੇਵਾਂਗੇ। ਪਹਿਲਾਂ ਐਜੂਕੇਸ਼ਨ ਹੀ ਸੀਗਾ, ਫਿਰ ਹੈਲਥ 'ਤੇ ਆ ਕੇ, ਫਿਰ ਇਹ ਤੀਜਾ ਨਾਲ ਜੁੜ ਗਿਆ।
ਜੇ ਗੱਲ ਕਰੀਏ ਤਾਂ ਹਰ ਇੱਕ ਚੀਜ਼ ਵਾਸਤੇ, ਜਿਵੇਂ ਤੁਸੀਂ ਦੱਸਿਆ ਕਿ ਮਾਇਆ ਦੀ ਲੋੜ ਪੈਂਦੀ ਹੈ, ਤੁਸੀਂ ਆਪਣੇ ਜਾਂ ਆਪਣੇ ਦੋਸਤਾਂ ਮਿੱਤਰਾਂ ਤੋਂ ਲੈ ਕੇ ਜਿਹੜਾ ਤੁਸੀਂ ਉਹ ਚੀਜ਼ ਪੂਰੀ ਕੀਤੀ, ਪਰ ਹੁਣ ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਇੱਕੋ ਦਮ ਜਦੋਂ ਲੋੜ ਪੈਂਦੀ ਹੈ ਕਿਸੇ ਪੇਸ਼ੈਂਟ ਨੂੰ ਦੇਣ ਵਾਸਤੇ, ਫਿਰ ਤੁਸੀਂ ਕਿੱਥੋਂ ਸੋਰਸਿਸ ਜਿਹੜਾ ਉਹ ਪੈਦਾ ਕਰਦੇ ਹੋ?
ਹੁਣ ਦਸ ਕੁ ਸਾਲਾਂ 'ਚ ਇੰਨਾ ਕੁ ਸਾਡਾ ਆਪਸ ਵਿੱਚ ਜਿਹੜਾ ਕਹਿ ਲਓ ਕਿ ਅਟੈਚਮੈਂਟ ਸਾਰਿਆਂ ਦੀ ਹੋ ਗਈ ਆ, ਜਿੱਦਾਂ ਅਸੀਂ WhatsApp 'ਤੇ ਗਰੁੱਪ ਬਣਾ ਲਿਆ, ਫਿਰ ਉਹ ਲੋਕ ਸਾਡੇ ਨਾਲ ਜੁੜ ਜਾਂਦੇ ਆ ਨਾ, ਕਿਉਂਕਿ ਇਹ ਸਾਰੀ ਗੱਲ ਟਰਸਟ ਦੀ ਆ। ਜਦੋਂ ਤੁਹਾਡੇ ਆਲੇ ਦੁਆਲੇ ਦੇ ਲੋਕ ਜੁੜਦੇ ਨੇ, ਉਹਨੂੰ ਪਤਾ ਕਿ ਇਹ ਕੰਮ ਕਰ ਰਿਹਾ, ਤਾਂ ਫਿਰ ਉਹ ਸੋਚਣ ਲੱਗਦੇ ਕਿ ਅਸੀਂ ਮੰਥਲੀ, ਕਿਉਂਕਿ ਦਸਵੰਧ ਜਿਵੇਂ ਗੱਲ ਕਹੀ ਆ ਕਿ ਮੰਥਲੀ ਦੇਣ ਲੱਗ ਜਾਂਦੇ ਆ। ਅਤੇ ਪਹਿਲਾਂ ਪਹਿਲਾਂ ਸਗੋਂ ਸਾਨੂੰ ਸੁਨੇਹਾ ਲਾਉਣਾ ਪੈਂਦਾ ਸੀ ਕਿ ਆਹ ਪੇਸ਼ੈਂਟ ਲਈ ਆਪਾਂ ਨੂੰ ਇੰਨੇ ਆ, ਆਹ ਬੱਚੇ ਲਈ ਆਹ ਇੰਨਾ ਚਾਹੀਦਾ। ਹੌਲੀ ਹੌਲੀ ਹੁਣ ਮੰਥਲੀ ਆਪਣਾ ਡੋਨੇਸ਼ਨ ਜਿਹੜਾ ਅਸੀਂ ਜਿਹੜੀ ਇਕੱਠੀ ਕਰਦੇ ਹਾਂ, ਅਤੇ ਉਹ ਮੰਥਲੀ ਡੋਨੇਸ਼ਨ ਦੇ ਨਾਲ ਬਹੁਤ ਸਾਰੀ ਹੈਲਪ ਜਿਹੜੀ ਹੋ ਜਾਂਦੀ ਆ। ਹਾਂ, ਕੋਈ ਵੱਡੀ ਅਮਾਊਂਟ ਚਾਹੀਦੀ ਆ, ਮੰਨ ਲਓ ਕੋਈ ਅਸੀਂ ਟਰਾਂਸਪਲਾਂਟ ਕਰਾਉਣਾ, ਕਿਡਨੀ ਦਾ ਟਰਾਂਸਪਲਾਂਟ ਕਈ ਕਰਵਾਏ ਨੇ, ਤਾਂ ਉਹਦੇ ਵਿੱਚ ਸਾਨੂੰ ਅਪੀਲ ਕਰਨੀ ਪੈਂਦੀ ਹੈ ਕਿ ਅਸੀਂ ਹੋਰ ਲੋਕਾਂ ਦੀ ਵੀ ਜਿਹੜੀ ਆ ਉਹਦੇ ਵਿੱਚ ਲਈਏ। ਕੁਦਰਤੀ ਸਾਰੇ ਜਿਹੜੇ ਸਾਡੇ ਹੁਣ ਤੱਕ ਡੋਨਰ ਵੀ ਹੈਗੇ ਨੇ, ਉਹ ਜੀ ਐਨ ਈ ਦੇ ਪਾਸ ਆਊਟ ਨੇ। ਸੋ ਬਾਹਰ ਮੈਨੂੰ ਬਹੁਤੀ ਜਾਣ ਦੀ ਲੋੜ ਹੀ ਨਹੀਂ ਪਈ, ਕਿਉਂਕਿ ਹੁਣ ਰੋਜ਼ ਕਹਿ ਲਓ ਵੀ ਦੋ ਤਿੰਨ ਕਲਾਸਾਂ 'ਚ ਮਿਲੀਦਾ, ਸੱਠ ਇੱਕ ਜਣੇ ਇੱਕ ਕਲਾਸ 'ਚ ਹੁੰਦੇ ਨੇ, ਤਾਂ ਉਹ ਵੱਧਦੇ ਵੱਧਦੇ ਹੁਣ ਤੁਸੀਂ ਦੇਖ ਲਓ ਦਸ ਸਾਲਾਂ 'ਚ ਕਿੰਨੇ ਬੈਚ ਨਿਕਲੇ, ਕਿੰਨੇ ਬੱਚੇ ਜੁੜ ਗਏ। ਅੱਛਾ, ਇਹਦੇ ਵਿੱਚ ਇਹ ਵੀ ਸੀ, ਜਦੋਂ ਬੱਚੇ ਪੜ੍ਹਦੇ ਸਾਡੇ ਕੋਲੇ, ਮੈਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਹੋਸਪਿਟਲ ਭੇਜਾਂ, ਇਹ ਦਸ ਮਿੰਟ ਬੈਠਣ ਉਹਨਾਂ ਦੇ ਨਾਲ ਜਾ ਕੇ, ਉਹਨਾਂ ਦੀ ਕਾਉਂਸਲਿੰਗ ਕਰਨ, ਉਹਨਾਂ ਨੂੰ ਥੋੜ੍ਹਾ ਜਿਹਾ ਧਰਵਾਸ ਦੇਣ। ਉਹ ਜਿਹੜੇ ਬੱਚੇ ਸੀ ਉਹ ਪਰਮਾਨੈਂਟ ਜੁੜਦੇ ਆ ਫਿਰ, ਕਿਉਂਕਿ ਇੱਕ ਤੁਸੀਂ ਵੈਸੇ ਕਿਸੇ ਨਾਲ ਗੱਲ ਕਰ ਰਹੇ ਹੋ, ਜਦੋਂ ਹੋਸਪਿਟਲ 'ਚ ਬਹਿ ਕੇ ਉਹ ਪੇਸ਼ੈਂਟ ਦੇ ਘਰਦਿਆਂ ਨਾਲ ਗੱਲ ਕਰਦੇ ਆ, ਹੌਸਲਾ ਦਿੰਦੇ ਆ, ਉਸ ਟਾਈਮ ਕੋਈ ਨਹੀਂ ਖੜ੍ਹਦਾ, ਜਿਹੜਾ ਹੌਸਲਾ ਦੇਣ ਵਾਲਾ ਹੁੰਦਾ ਉਹੀ ਖੜ੍ਹਦਾ। ਇੱਦਾਂ ਦੇ ਬਹੁਤ ਨੇ ਜਿਹੜੇ ਬੱਚੇ ਉਸ ਟਾਈਮ ਸਾਡੇ ਨਾਲ ਜੁੜੇ ਅਤੇ ਅੱਜ ਉਹ ਬਹੁਤ ਵਧੀਆ ਜੋਬਸ ਕਰ ਰਿਹਾ, ਕੋਈ ਬਾਹਰ ਬੈਠਾ, ਕੋਈ ਇੱਧਰ। ਉਹਨਾਂ ਨੇ ਦੇਖਿਆ ਉਹ ਹਾਲਾਤ ਕਿ ਜਦੋਂ ਅਸੀਂ ਪੜ੍ਹਦੇ ਸੀਗੇ ਤਾਂ ਅਸੀਂ ਜਾਂਦੇ ਹੁੰਦੇ ਸੀਗੇ, ਅਤੇ ਅੱਜ ਉਹ ਆਪਣੇ ਆਪ ਹੀ ਜਿਹੜਾ ਉਹ ਆਪਣਾ ਦਸਵੰਧ ਜਿਹੜਾ ਭੇਜਦੇ ਨੇ। ਕਿਉਂਕਿ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਮੈਨੂੰ ਲੱਗਦਾ ਕਿ ਜਿਹੜੀ ਇਹ ਅਧਿਆਤਮਿਕਤਾ ਵਾਲੀ ਹੈਗੀ ਆ ਜਾਂ ਉਹਨਾਂ 'ਚ ਅੱਗੇ ਇਨਸਾਨੀਅਤ ਵਾਲੀ ਗੱਲ ਹੈ, ਹਿਊਮੈਨਿਟੀ ਦੀ ਗੱਲ ਹੈਗੀ ਆ, ਉਹ ਪਾਠ ਪੜ੍ਹਾਉਣ ਦੀ ਜ਼ਰੂਰਤ ਹੈ।
ਬਿਲਕੁਲ।
ਵੀ ਉਹ ਸਮਾਜ ਐਕਸਪੈਕਟ ਕਰਦਾ ਸਾਡੇ ਤੋਂ ਵੀ ਇੱਕ ਪੜ੍ਹਿਆ ਲਿਖਿਆ ਜਿਹੜਾ ਬੰਦਾ, ਉਹਦੇ 'ਚ ਐਟਲੀਸਟ ਇਨਸਾਨੀਅਤ ਤਾਂ ਹੋਊਗੀ, ਕਿਉਂਕਿ ਅਸੀਂ ਤਾਂ ਦੁਨਿਆਵੀ ਪੜ੍ਹਾਈ ਪੜ੍ਹਾਉਂਦੇ ਹਾਂ ਜਾਂ ਆਪਦੀ ਬ੍ਰਾਂਚ ਦੀ ਪੜ੍ਹਾਉਂਦੇ ਹਾਂ, ਅਤੇ ਸਮਾਜ ਐਕਸਪੈਕਟ ਕਰਦਾ ਕਿ ਇਹਦੇ 'ਚ ਚੰਗੇ ਗੁਣ ਵੀ ਹੋਣਗੇ।
ਜੀ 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 ਬਿਲਕੁਲ।
ਫਿਰ ਉਹ ਪੜ੍ਹਾਉਣ ਦੀ ਜ਼ਰੂਰਤ ਹੈਗੀ ਆ, ਉਹਨਾਂ ਨੂੰ ਪ੍ਰੈਕਟੀਕਲ ਦਿਖਾਉਣ ਦੀ ਜ਼ਰੂਰਤ ਹੈਗੀ ਆ ਕਿ ਤੁਹਾਡੇ ਇੱਕ ਨਿੱਕੇ ਜਿਹੇ ਐਫਰਟ ਦੇ ਨਾਲ ਕਿੰਨੇ ਲੋਕਾਂ ਦਾ ਜਿਹੜਾ ਭਲਾ ਹੋ ਸਕਦਾ।
ਜੀ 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 ਜੀ।
ਹਾਂ, ਜਿਹੜਾ ਇਨੀਸ਼ੀਏਟਿਵ ਲੈਂਦਾ ਉਹਦੇ 'ਤੇ ਕਹਿੰਦੇ ਹੁੰਦੇ ਆ ਵੀ ਜਿਹੜੀ ਜਿਹਦੇ ਘਰੇ ਬੇਰੀ ਹੁੰਦੀ ਆ ਉਹਦੇ ਵੱਟੇ ਵੀ ਪੈਂਦੇ ਨੇ, ਸਾਰਾ ਕੁਛ ਹੁੰਦਾ। ਇਨੀਸ਼ੀਏਟਿਵ ਲੈਣਾ ਬਹੁਤ ਜ਼ਰੂਰੀ ਆ।
ਤੁਸੀਂ ਜਿਵੇਂ ਹੁਣੇ ਗੱਲ ਕੀਤੀ ਕਿ ਜਿਹੜਾ ਇਨੀਸ਼ੀਏਟਿਵ ਲੈਂਦਾ ਉਹਦੇ ਵੱਟੇ ਪੈਂਦੇ ਨੇ, ਕਦੇ ਤੁਹਾਡੇ ਪਏ? ਮਤਲਬ ਕਦੇ ਕਿਸੇ ਨੇ ਓਪੋਜ਼ ਕੀਤਾ ਜਾਂ ਕੋਈ ਐਦਾਂ ਦਾ ਤੁਹਾਨੂੰ ਕਿਸੇ ਨੇ ਆ ਕੇ ਕਿਹਾ ਹੋਵੇ ਵੀ ਇਹ ਤਾਂ ਲੁੱਟਦਾ ਜਾਂ ਇਹ ਤਾਂ ਐਦਾਂ ਕਰਦਾ ਕਦੇ?
ਇੱਦਾਂ ਦੀ ਨਹੀਂ, ਇੱਦਾਂ ਦਾ ਕਦੇ ਆਪਣੇ ਨਾਲ ਨਹੀਂ ਹੋਇਆ ਹੈਗਾ ਨਾ। ਹਾਂ, ਬਾਕੀ ਤੁਸੀਂ ਹਰ ਇੱਕ ਦਾ ਮਦਦ ਨਹੀਂ ਕਰ ਸਕਦੇ ਸਾਰੇ ਜਹਾਨ ਦੀ। ਜਿਵੇਂ ਮੈਂ ਕਿਹਾ ਕਿ ਅਸੀਂ ਜਿੰਨਾ ਕੁ ਸਾਡਾ ਘੇਰਾ ਹੈਗਾ ਉਨੀ ਕੁ ਕਰ ਸਕਦੇ ਹਾਂ, ਜਾਂ ਸਾਡਾ ਜਿਹੜਾ ਡਾਇਰੈਕਟ ਕੰਟੈਕਟ ਵਿੱਚ ਨਹੀਂ ਆਇਆ, ਉਹਨੇ ਸਾਡੇ ਬਾਰੇ ਰਾਏ ਬਣਾ ਲਈ ਹੈ ਨਾ ਕਿਸੇ ਦੂਜੇ ਨੂੰ ਪੁੱਛ ਕੇ, ਉੱਦਾਂ ਕੋਈ ਬਾਅਦ 'ਚ ਨੈਗੇਟਿਵ ਕਹਿ ਦੇਵੇ, ਪਰ ਇਨਡਾਇਰੈਕਟਲੀ ਸਾਡੇ ਨਾਲ ਕਦੇ ਇੱਦਾਂ ਨਹੀਂ ਹੋਇਆ। ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਜੈਨੂਅਨਲੀ, ਹੁਣ ਜੈਨੂਅਨਲੀ ਮੈਂ ਤਾਂ ਕਹਿ ਰਿਹਾ ਕਿ ਬਹੁਤ ਸਾਰੇ ਵਿੱਚ ਗਰੀਡੀ ਵੀ ਆ ਜਾਂਦੇ ਆ ਹੁਣ ਨੀਡੀ ਲੱਭਣੇ ਵੀ ਪੈਂਦੇ ਆ। ਹੁਣ ਜਿਵੇਂ ਸਾਨੂੰ ਜਿਹੜੇ ਆ ਬੱਚੇ ਤਾਂ ਚਲੋ ਅਪਰੋਚ ਇੱਦਾਂ ਕਰ ਲੈਂਦੇ ਆ, ਹੁਣ ਸਰਕਲ ਇੰਨਾ ਕੁ ਵੱਧ ਗਿਆ ਕਿ ਫੋਨ ਨੰਬਰ ਕੋਈ ਅੱਗੇ ਦੀ ਅੱਗੇ ਜਿਹਦੀ ਹੈਲਪ ਹੁੰਦੀ ਆ ਤਾਂ ਉਹ ਨੈਚੁਰਲੀ ਦਿੰਦਾ ਹੀ ਆ ਵੀ ਆਹ ਤੁਹਾਡੀ ਹੈਲਪ ਕਰਨਗੇ ਨਾ। ਉਹ ਹੁਣ ਉਸ ਕਈ ਵਾਰੀ ਸਾਡੇ ਤੋਂ ਨਹੀਂ ਵੀ ਹੋ ਪਾਉਂਦੀ, ਕਈ ਵਾਰ ਬਹੁਤ ਵੱਡਾ ਅਮਾਊਂਟ ਚਾਹੀਦੀ ਹੁੰਦੀ ਆ, ਉੱਥੇ ਨਹੀਂ ਵੀ ਹੋ ਪਾਉਂਦੀ, ਪਰ ਜਿੰਨਾ ਕੁ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਉਹ ਉਨੀ ਕੁ ਹੋ ਜਾਂਦੀ ਆ।
ਤੁਸੀਂ ਜਿਹੜੀ ਚੀਜ਼ ਦੱਸੀ ਕਿ ਤੁਸੀਂ ਨਾਲ ਨਾਲ ਜਿਹੜੀ ਦੁਨਿਆਵੀ ਪੜ੍ਹਾਈ ਪੜ੍ਹਾ ਰਹੇ ਹੋ, ਉਹਦੇ ਨਾਲ ਨਾਲ ਇੱਕ ਜਿਹੜਾ ਵੀ ਬੰਦੇ 'ਚ ਇਨਸਾਨੀਅਤ ਜਿਹੜੀ ਆ ਉਹ ਜਗਾਉਣੀ। ਮੇਰੇ ਖਿਆਲ ਨਾਲ ਜਦੋਂ ਪੁਰਾਣੇ ਟਾਈਮ ਦੀ ਵੀ ਗੱਲ ਕਰ ਲਈਏ, ਜਿਹੜੇ ਚਾਹੇ ਉਦੋਂ ਵਿਦਿਆਲਿਆ ਹੁੰਦੇ ਸੀ, ਉਦੋਂ ਜਿਹੜੇ ਗੁਰੂਦੇਵ ਹੁੰਦੇ ਸੀਗੇ ਜਿਹੜੇ ਪੜ੍ਹਾਉਂਦੇ ਸੀਗੇ, ਇਹ ਚੀਜ਼ਾਂ ਸ਼ੁਰੂ ਤੋਂ ਹੀ ਸੀਗੀਆਂ ਨਾਲ, ਪਰ ਐਜੂਕੇਸ਼ਨ ਸਿਸਟਮ ਦੇ ਵਿੱਚੋਂ ਆਪਣੇ ਇਹ ਚੀਜ਼ਾਂ ਗਾਇਬ ਹੋ ਗਈਆਂ।
ਜੀ।
ਤੁਸੀਂ ਦੱਸਿਆ ਬਹੁਤ ਲੋੜ ਹੈ ਇਹਨਾਂ ਚੀਜ਼ਾਂ ਦੀ, ਦੁਬਾਰਾ ਅਸੀਂ ਕਿੱਦਾਂ ਇਹ ਚੀਜ਼ਾਂ ਲਿਆ ਸਕਦੇ ਹਾਂ, ਕਿਉਂਕਿ ਬਹੁਤ ਜ਼ਰੂਰਤ ਹੈ ਬੱਚਿਆਂ ਨੂੰ ਇਨਸਾਨ ਚੰਗੇ ਬਣਾਉਣ ਦੀ।
ਮੈਂ ਨਾ ਭਗਤ ਪੂਰਨ ਸਿੰਘ ਜੀ ਦੀ ਗੱਲ ਕਰਦਾ। ਜਦੋਂ ਉਹ ਛੋਟੇ ਹੁੰਦੇ ਸੀ ਤਾਂ ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਇੱਦਾਂ ਉਹਨਾਂ 'ਚ ਪੋਜ਼ੀਟਿਵ ਚੀਜ਼ਾਂ ਭਰੀਆਂ ਕਿ ਜੇ ਰਸਤੇ ਵਿੱਚ ਥੋੜ੍ਹਾ ਕਿੱਲ ਵੀ ਆ ਜੇ ਜਾਂ ਇੱਟ ਆ ਜੇ ਜਾਂ ਇੱਦਾਂ, ਉਹਨੂੰ ਕਹਿਣਾ ਕਿ ਬੱਚੇ ਨੂੰ ਸਾਈਡ 'ਤੇ ਕਰਦੀ, ਕਿਸੇ 'ਤੇ ਲੱਗੂਗੀ। ਸਭ ਤੋਂ ਵੱਡਾ ਟੀਚਰ ਮਾਂ ਹੁੰਦੀ ਆ, ਮਦਰ ਹੁੰਦੀ ਆ। ਉਹ ਬੱਚਾ ਘਰ ਤੋਂ ਸਿੱਖਦਾ, ਉਸ ਤੋਂ ਬਾਅਦ ਜਦੋਂ ਉਹ ਸਕੂਲ 'ਚ ਜਾਂਦਾ ਫਿਰ ਟੀਚਰਾਂ ਤੋਂ ਸਿੱਖਦਾ। ਜੋ ਟੀਚਰ ਪਾ ਦੇਣਗੇ, ਜੋ ਮਾਂ ਪਿਓ ਪਾ ਦੇਣਗੇ, ਬੱਚਾ ਉਹੀ ਕੁਝ ਬਣ ਜਾਊਗਾ। ਸਭ ਤੋਂ ਵੱਡੀ ਚੀਜ਼ ਘਰ ਤੋਂ ਆ ਕਿ ਘਰੋਂ ਜਦੋਂ ਮਾਹੌਲ ਮਿਲੂਗਾ ਉਹਨੂੰ। ਜੇ ਹੁਣ ਬੱਚੇ ਨੂੰ ਤੁਸੀਂ ਹਰ ਟਾਈਮ ਘੂਰੀ ਜਾਣਾ ਜਾਂ ਉਹਦੀ ਪੇਰੈਂਟਿੰਗ ਇੱਦਾਂ ਹੋਣੀ, ਬੱਚੇ 'ਚ ਪੋਜ਼ੀਟਿਵਿਟੀ ਭਰੋ ਕਿ ਹਾਂ ਤੂੰ ਫੂਡ, ਆਪਾਂ ਫੂਡ ਸ਼ੇਅਰ ਕਰਦੇ ਸਕੂਲ ਦੇ ਵਿੱਚ ਤਾਂ ਬੜੀ ਖੁਸ਼ੀ ਹੁੰਦੀ ਸੀਗੀ ਨਾ। ਤਾਂ ਉਹ ਨਿੱਕੀ ਨਿੱਕੀ ਚੀਜ਼ਾਂ ਨੇ ਬੱਚਿਆਂ 'ਚ ਪੋਜ਼ੀਟਿਵਿਟੀ ਭਰਨ ਦੀਆਂ ਕਿ ਤੁਸੀਂ ਆਪਣਾ ਫੂਡ ਸ਼ੇਅਰ ਕਰੋ, ਉਹ ਆਪਣੀ ਗੱਲਬਾਤ ਬੱਚਿਆਂ ਨਾਲ ਕਰੋ, ਉਹਦੀ ਜੋ ਕੋਈ ਮਾੜਾ ਜਿਹਾ ਵੀਕ ਹੈ ਉਹਨੂੰ ਥੋੜ੍ਹਾ ਜਿਹਾ ਹੌਸਲਾ ਦਿਓ। ਫਿਰ ਕਾਲਜ ਜਾ ਕੇ ਟੀਚਰਸ ਜਿਹੜੇ ਨੇ ਉਹ ਬੱਚਿਆਂ ਨੂੰ ਘੜਦੇ ਨੇ। ਸੋ ਅਲਟੀਮੇਟਲੀ ਫਿਰ ਜਦੋਂ ਥੋੜ੍ਹੇ ਜਿਹੇ ਵੱਡੇ ਹੁੰਦੇ ਆ, ਫਿਰ ਉਹਨਾਂ ਦੀ ਆਪਣੇ ਆਪ ਰਿਸਪੋਂਸੀਬਿਲਿਟੀ ਹੋ ਜਾਂਦੀ ਹੈ ਕਿ ਚੰਗਾ ਕੀ ਆ ਅਤੇ ਮਾੜਾ ਕੀ ਆ। ਕਿਤੇ ਨਾ ਕਿਤੇ ਇਹ ਚੀਜ਼ ਦੀ ਜ਼ਰੂਰ, ਜਦੋਂ ਤੱਕ ਆਪਾਂ ਬੱਚੇ ਨੂੰ ਦੱਸਣਾ ਨਹੀਂ ਵੀ ਚੰਗਾ ਕੀ ਆ ਅਤੇ ਮਾੜਾ ਕੀ ਆ, ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਜੋ ਕਰ ਰਿਹਾ ਇਹ ਚੰਗਾ ਹੈ ਕਿ ਨਹੀਂ ਮਾੜਾ। ਹਾਂ, ਜੇ ਕੋਈ ਚੰਗਾ ਥੋੜ੍ਹਾ ਜਿਹਾ ਵੀ ਕਰਦਾ, ਉਹਨੂੰ ਐਪਰੀਸ਼ੀਏਟ ਕਰਨਾ ਬਹੁਤ ਜ਼ਰੂਰੀ ਆ। ਅਤੇ ਉਹ ਪੋਜ਼ੀਟਿਵਿਟੀ ਕਰਕੇ ਹੀ ਭਗਤ ਪੂਰਨ ਸਿੰਘ ਬਣੇ ਨੇ। ਕਿੰਨੀ ਮਾਂ, ਉਹ ਮਾਂ ਸੀਗੀ ਉਹਨਾਂ ਦਾ ਟੀਚਰ, ਜਿਹਨੇ ਉਹਨਾਂ 'ਚੋਂ ਗੱਲ ਭਰੀ ਅਤੇ ਉਹ ਕਿੱਡੇ ਵੱਡੇ ਜਿਹੜੇ ਆ ਉਹ ਬਣ ਗਏ। ਉਸ ਤੋਂ ਬਾਅਦ ਕਿੰਨੀ ਉਹਨਾਂ ਨੇ ਜਿਹੜੀ ਸੇਵਾ ਕੀਤੀ ਆ। ਮੈਨੂੰ ਲੱਗਦਾ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਨਿੱਕੀਆਂ ਨਿੱਕੀਆਂ ਜਿਹੜੇ ਐਫਰਟਸ ਨੇ, ਜਿੱਦਾਂ ਆਪਾਂ ਸ਼ੁਰੂ ਤੋਂ ਗੱਲ ਕੀਤੀ ਆ, ਕਿ ਉਹ ਬੰ ਬੰਦੇ ਨੂੰ ਮਹਾਨ ਬਣਾਉਂਦੇ ਨੇ ਅਤੇ ਉਹ ਕਰਦੇ ਰਹਿਣਾ ਚਾਹੀਦਾ।
ਅੱਜ ਦੇ ਟਾਈਮ ਦੇ ਵਿੱਚ ਜਿੱਥੇ ਆਪਾਂ ਗੱਲ ਕਰੀਏ ਸਮਾਜ ਨੂੰ, ਦੇਖਦੇ ਹਾਂ ਕਿ ਸਾਡੇ ਸਮਾਜ 'ਚ ਨਾ ਫੈਮਿਲੀਜ਼ ਛੋਟੀਆਂ ਹੁੰਦੀਆਂ ਜਾ ਰਹੀਆਂ ਨੇ, ਨਿਊਕਲੀਅਰ ਫੈਮਿਲੀਜ਼ ਹੋ ਗਈਆਂ। ਪਹਿਲਾਂ ਹੁੰਦਾ ਸੀ ਕਿ ਪਰਿਵਾਰ ਵੱਡਾ ਹੁੰਦਾ ਸੀ, ਚਾਚੇ ਤਾਏ ਸਾਰੇ ਇਕੱਠੇ ਰਹਿੰਦੇ ਸੀ।
ਹਾਂ ਜੀ,
ਹੁਣ ਅੱਜ ਦੇ ਟਾਈਮ ਦੇ ਵਿੱਚ ਬੱਚੇ ਵੀ ਮੈਂ ਕਹਿੰਦਾ ਆਪਸ ਦੇ ਵਿੱਚ ਵੀ ਭੈਣ ਭਰਾ ਦੋ ਜਣੇ ਹੀ ਹੁੰਦੇ ਨੇ, ਤੀਜਾ ਬਹੁਤ ਔਖਾ ਹੀ ਹੁੰਦਾ ਕਿ ਘਰ ਦੇ ਵਿੱਚ ਹੋਵੇ ਬੱਚਾ। ਤੇ ਪਹਿਲਾਂ ਟਾਈਮ ਦੇ ਵਿੱਚ ਤਾਂ ਹੁੰਦਾ ਸੀ ਕਿ ਇੱਕ ਦੂਜੇ ਨੂੰ ਦੇਖ ਦੇਖ ਕੇ ਸਿੱਖ ਜਾਂਦੇ ਸੀ। ਹੁਣ ਅੱਜ ਦੇ ਟਾਈਮ 'ਚ ਜਿੱਥੇ ਮਾਂ ਪਿਓ ਦੋਨੇ ਹੀ ਆਪਣੇ ਵੱਖੋ ਵੱਖਰੇ ਜੌਬਸ ਕਰਦੇ ਨੇ, ਘਰ ਦੇ ਵਿੱਚ ਕੋਈ ਹੋਰ ਸਿਖਾਉਣ ਵਾਲਾ ਹੈ ਨਹੀਂ, ਬੱਚਾ ਸਿੱਖਦਾ ਕਿੱਥੋਂ ਆ? ਸੋਸ਼ਲ ਮੀਡੀਆ ਤੋਂ, ਟੀਵੀ ਦੇਖ ਲਿਆ, ਉੱਥੋਂ ਦੇਖ ਸਿੱਖ ਲਿਆ, ਆਪਣੇ ਆਸੇ-ਪਾਸੇ ਤੋਂ ਦੇਖ ਕੇ ਸਿੱਖ ਲਿਆ।
ਸੋਸ਼ਲ ਮੀਡੀਆ ਤੋਂ ਜੋ ਦੇਖੂਗਾ ਉੱਥੇ। ਹੂੰ
ਫਿਰ ਇੱਦਾਂ ਦੇ ਬੱਚਿਆਂ ਨੂੰ ਕਿੱਦਾਂ ਪੜ੍ਹਾਇਆ ਜਾਵੇ? ਕੀ ਪੇਰੈਂਟਸ ਨੂੰ ਧਿਆਨ ਦੇਣਾ ਪਏਗਾ ਇਹਨਾਂ ਦੇ ਉੱਤੇ ਵੀ?
ਨਹੀਂ, ਬਿਲਕੁਲ। ਹੁਣ ਜਦੋਂ ਬਚਪਨ 'ਚ ਪੇਰੈਂਟਸ ਕੰਮ ਕਰਦੇ ਨੇ, ਕੋਈ ਜੋਬ ਕਰਦੇ ਨੇ, ਬੱਚਿਆਂ ਨੂੰ ਮੋਬਾਈਲ ਫੋਨ ਦੇ ਦਿੰਦੇ ਆ, ਉਹਨੂੰ ਐਂ ਲੱਗਦਾ ਮੋਬਾਈਲ ਫੋਨ ਹੀ ਮੇਰਾ ਸਾਥੀ ਹੈਗਾ। ਉਹ ਫਿਰ ਜਦੋਂ ਕੁਛ ਦੇਖਦਾ, ਉੱਦਾਂ ਦੇ ਵਿਚਾਰ ਉਹਦਾ ਤੇ ਉੱਦਾਂ ਦੀ ਐਕਟੀਵਿਟੀਜ਼ ਹੋਣੀ ਸ਼ੁਰੂ ਹੋ ਜਾਂਦੀ ਆ। ਅਤੇ ਬੱਚੇ, ਕਿਉਂਕਿ ਹੁਣ ਜਿਹੜਾ ਛੋਟਾ ਬੱਚਾ ਉਹ ਅਬਜ਼ੋਰਬ ਹੀ ਕਰਦਾ, ਤਕਰੀਬਨ ਤਕਰੀਬਨ ਉਹ ਬਾਰਾਂ ਤੇਰਾਂ ਸਾਲ ਤੱਕ ਅਬਜ਼ੋਰਬ ਕਰਦਾ। ਰਿਐਕਸ਼ਨ ਤਾਂ ਉਹ ਵੀਹ ਸਾਲ ਤੋਂ ਬਾਅਦ ਕਰਨਾ ਸ਼ੁਰੂ ਕਰਦਾ ਵੀ ਮੇਰੀ ਉਹਦੀ ਪੇਰੈਂਟਿੰਗ ਕਿੱਦਾਂ ਦੀ ਹੋਈ ਆ। ਉਹ ਜਦੋਂ ਬੱਚੇ ਦੇ ਅੰਦਰ ਪੇਰੈਂਟਸ ਦੇ ਨਾਲ ਬਹਿਣਾ ਹੀ ਨਹੀਂ, ਅੰਦਰ ਉਹ ਚੰਗੇ ਗੁਣ ਭਰਨੇ ਹੀ ਨਹੀਂ ਹੈਗੇ, ਤਾਂ ਫਿਰ ਲੈਣੇ ਕਿੱਥੋਂ ਆ? ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਵੱਡੇ ਪਰਿਵਾਰ ਸੀਗੇ, ਵੱਡੇ ਪਰਿਵਾਰਾਂ 'ਚ ਜਦੋਂ ਮਾੜਾ ਜਿਹਾ ਵੀ ਕੋਈ ਲੋਅ ਹੁੰਦਾ ਸੀ, ਉਹ ਫੇਸ ਤੋਂ ਪਤਾ ਲੱਗ ਜਾਂਦਾ ਸੀ। ਸ਼ਾਮ ਨੂੰ ਰੋਟੀ ਖਾਂਦੇ ਸੀ ਬੈਠ ਕੇ ਤਾਂ ਉਹ ਗੱਲ ਸ਼ੇਅਰ ਹੋ ਜਾਂਦੀ ਸੀ ਅਤੇ ਉਦੋਂ ਹੀ ਹੌਸਲਾ ਵੀ ਕੋਈ ਗੱਲ ਨਹੀਂ, ਇਹ ਕੋਈ ਵੱਡੀ ਗੱਲ ਥੋੜ੍ਹਾ ਕੋਈ ਨਾ। ਹੁਣ ਹੋ ਗਏ ਅਲੱਗ-ਅਲੱਗ ਰੂਮ ਹੋ ਗਏ ਅਤੇ ਇੰਡੀਵਿਜੂਅਲ ਆਪਣਾ ਉਹ ਬਿਜ਼ੀ ਨੇ, ਕਿਸੇ ਨੂੰ ਕੁਛ ਨਹੀਂ ਪਤਾ ਕਿ ਉਹ ਕੀ ਫੀਲ ਕਰ ਰਿਹਾ ਹੈ ਨਾ। ਅੱਗੇ ਤਾਂ ਮਾਤਾ ਮਾਤਾ ਪਿਤਾ ਹੀ ਕਾਉਂਸਲਿੰਗ ਇੰਨੀ ਹੋ ਜਾਂਦੀ ਸੀ ਜਦੋਂ ਗੱਲਬਾਤ ਘਰੇ ਬਹਿ ਕੇ ਕਰਦੇ ਸੀਗੇ। ਸੋ ਇਕੱਠੇ ਬੈਠ ਕੇ ਸ਼ੇਅਰਿੰਗ ਜਿਹੜੀ ਆ, ਐਟਲੀਸਟ ਇੱਕ ਟਾਈਮ ਤਾਂ ਰੋਟੀ ਬੈਠ ਕੇ ਇਕੱਠੇ ਖਾਣ ਉਹ, ਕਿ ਉਹ ਐਟਲੀਸਟ ਉਹਨੂੰ ਆਪਸ ਵਿੱਚ ਬੱਚਿਆਂ ਦਾ ਪਿਆਰ ਵੀ ਪਵੇ, ਉਹਨਾਂ ਨਾਲ ਗੱਲਬਾਤ ਵੀ ਕਰਨ। ਹਾਂ, ਬਾਹਰੋਂ ਤਾਂ ਕਾਉਂਸਲਿੰਗ ਜਿਹੜੀ ਆ ਮੈਨੂੰ ਲੱਗਦਾ ਲੋੜ ਹੀ ਨਹੀਂ, ਘਰੇ ਹੀ ਇੰਨੀ ਹੋ ਜਾਂਦੀ ਆ। ਮਾਂ ਜਿਹੜੀ ਆ ਬੱਚੇ ਨੂੰ ਦੇਖ ਕੇ ਹੀ ਦੱਸ ਦਿੰਦੀ ਆ ਵੀ ਅੱਜ ਇਹ ਕਿੱਦਾਂ ਦਾ ਫੀਲ ਕਰਦਾ, ਅਤੇ ਉਹ ਮਾੜਾ ਜਿਹਾ ਸ਼ਬਦ ਬੋਲਦੀ ਆ ਅਤੇ ਬੱਚਾ ਠੀਕ ਹੋ ਜਾਂਦਾ। ਸੋ ਇਕੱਠੇ ਬੈਠ ਕੇ ਐਟਲੀਸਟ ਮੈਂ ਹੁਣ ਵੀ ਬੱਚਿਆਂ ਨੂੰ ਬਹੁਤ ਕਹਿੰਦਾ ਹੁੰਦਾ ਕਿ ਤੁਸੀਂ ਆਪਣੇ ਖੁੱਲ੍ਹ ਕੇ ਆਪਣੇ ਪੇਰੈਂਟਸ ਨਾਲ ਸ਼ੇਅਰ ਕਰੋ ਸਾਰੀ ਐਕਟੀਵਿਟੀ, ਕਿਉਂਕਿ ਸ਼ਾਇਦ ਅਸੀਂ ਤੁਸੀਂ ਜਦੋਂ ਬਚਪਨ 'ਚ ਸੀਗੇ ਤਾਂ ਹਰ ਗੱਲ ਸਕੂਲੋਂ ਆ ਕੇ ਸਾਰੀ ਕੀ ਕੀ ਹੋਇਆ ਸਾਡੇ ਨਾਲ, ਕਿਵੇਂ ਕਿਵੇਂ ਅਸੀਂ ਕੀ ਕੀਤਾ ਹੈ ਨਾ, ਉਹ ਸਾਰੀ ਗੱਲ ਦੱਸਦੇ ਸੀਗੇ। ਹੌਲੀ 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 ਆ ਕੇ ਜਦੋਂ ਉਹ ਘਟਣ ਲੱਗ ਗਈਆਂ ਚੀਜ਼ਾਂ, ਅਸੀਂ ਫਿਰ ਆਪ ਹੀ ਸੋਚਣ ਲੱਗ ਗਏ। ਸਾਨੂੰ ਲੱਗਿਆ ਕਿ ਆਹ ਚੀਜ਼ ਮੈਂ ਆਪਣੇ ਦੋਸਤ ਨਾਲ ਸ਼ੇਅਰ ਕਰਤੀ ਤਾਂ ਮੇਰਾ ਮਜ਼ਾਕ ਬਣਾ ਦੂਗਾ, ਪਰ ਉਹ ਮਾਂ ਪਿਓ ਨੇ ਜਿਹੜੇ ਕਦੇ ਮਜ਼ਾਕ ਨਹੀਂ ਬਣਾਉਂਦੇ ਅਤੇ ਉਹ ਐਪਰੀਸ਼ੀਏਟ ਕਰਦੇ ਆ ਅਤੇ ਉਹਨਾਂ ਨੂੰ ਮੋਟੀਵੇਟ ਹੀ ਕਰਦੇ ਆ ਵੀ ਕੋਈ ਗੱਲ ਨਹੀਂ, ਹੋ ਗਿਆ ਤਾਂ ਹੋ ਗਿਆ, ਕੋਈ ਗੱਲ ਨਹੀਂ। ਹੂੰ।
ਤੁਹਾਡੇ ਕੋਲੇ ਜਿਵੇਂ ਹੁਣ ਬੱਚੇ ਕੰਟੈਕਟ ਕਰਦੇ ਨੇ, ਤੁਸੀਂ ਕਿੱਦਾਂ ਫਿਲਟਰ ਆਊਟ ਕਰਦੇ ਹੋ ਵੀ ਇਹ ਐਕਚੁਅਲ 'ਚ ਨੀਡੀ ਹੈਗਾ ਜਾਂ ਇਹ ਬੰਦਾ ਜਿਹੜਾ ਕਿਸੇ ਹੋਰ ਮੋਟਿਵ ਨਾਲ ਮੇਰੇ ਕੋਲੇ ਆਇਆ?
ਜਦੋਂ ਤੁਸੀਂ ਬੱਚੇ ਨਾਲ ਗੱਲਬਾਤ ਕਰਦੇ ਹੋ, ਉਹਦੇ ਸਕੂਲਿੰਗ ਬਾਰੇ ਕਰ ਬਹੁਤ ਕਲੀਅਰ ਹੋ ਜਾਂਦਾ, ਉਹਦੀ ਬਾਡੀ ਲੈਂਗੁਏਜ ਤੋਂ ਉਹਦੇ ਕੀ ਕਿਸ ਤਰ੍ਹਾਂ ਦੇ ਹਾਵ ਭਾਵ ਨੇ, ਦਸ ਪੰਦਰਾਂ ਮਿੰਟ 'ਚ ਹੋ ਜਾਂਦਾ। ਚਲੋ ਕਈ ਬਹੁਤ ਚਲਾਕ ਵੀ ਹੁੰਦੇ ਆ, ਘਰ ਤੱਕ ਵੀ ਜਾਣਾ ਪੈਂਦਾ, ਉਹ ਘਰ ਜਾ ਕੇ ਵੀ ਚੈੱਕ ਕਰਦੇ ਆ ਅਤੇ ਬੱਚੇ ਦੇ ਫੇਸ ਦੇ ਉੱਤੇ ਸਾਰਾ ਕੁਛ ਆ ਜਾਂਦਾ ਕਿ ਇਹ ਪੜ੍ਹਨ ਵਾਲਾ ਬੱਚਾ, ਇਹਨੂੰ ਜ਼ਰੂਰਤ ਹੈਗੀ ਹੈ ਕਿ ਨਹੀਂ ਹੈਗੀ ਹੈ ਨਾ, ਉਹਦੇ ਓਵਰਆਲ ਸਾਨੂੰ ਪਤਾ ਲੱਗ ਜਾਂਦਾ। ਫਿਰ ਜੇ ਨਹੀਂ ਪਤਾ ਲੱਗਦਾ, ਮੰਨ ਲਓ ਕਨਫਿਊਜ਼ਨ ਰਹਿ ਵੀ ਜਾਂਦੀ ਆ, ਤਾਂ ਘਰ ਜਾ ਕੇ ਕਰਦੇ ਆ। ਹੁਣ ਤੱਕ ਜਿਸ ਤਰ੍ਹਾਂ ਅਸੀਂ ਬਹੁਤ ਸਾਰੇ ਬੱਚਿਆਂ ਨੂੰ ਸਕਾਲਰਸ਼ਿਪਸ ਦਿੰਦੇ ਹਾਂ, ਬੱਚਿਆਂ ਦੀ ਜਿਹੜੀ ਫਾਈਨੈਂਸ਼ੀਅਲੀ ਹੈਲਪ ਕਰਦੇ ਹਾਂ, ਤਾਂ ਅਸੀਂ ਕੋਸ਼ਿਸ਼ ਇਹ ਹੁੰਦੀ ਕਿ ਬਹੁਤ ਜ਼ਿਆਦਾ ਜਿਹੜਾ ਨੀਡੀ ਬੱਚਾ ਵੀ ਉਹਦੀ ਕਰੀਏ, ਉਹ ਘਰ ਜਾਏ ਤੋਂ ਬਿਨਾਂ ਫਿਰ ਨਹੀਂ ਹੁੰਦੀ ਹੈਲਪ ਉਹਦੀ।
ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਗਵਰਨਮੈਂਟ ਨਾਲ ਜਾਂ ਕਿਸੇ ਇੱਦਾਂ ਦੀ ਕਿਸੇ ਸੁਸਾਇਟੀ ਦੇ ਨਾਲ ਕਨੈਕਟ ਕੀਤਾ ਜਾਵੇ ਜਿਹੜੇ ਆਲਰੇਡੀ ਇੱਦਾਂ ਦਾ ਕੰਮ ਕਰਦੇ ਨੇ ਹੋਰ?
ਹਾਂ, ਆਲਰੇਡੀ ਜਿੱਦਾਂ ਹੁਣ ਸਕਾਲਰਸ਼ਿਪਸ ਨੇ ਜਿਹੜੀਆਂ ਸਰਕਾਰੀ ਸਕਾਲਰਸ਼ਿਪ, ਪਹਿਲਾਂ ਉਹਨਾਂ ਬਾਰੇ ਹੀ ਦੱਸਦੇ ਹਾਂ ਕਿ ਜਿਵੇਂ ਹੁਣ ਕੋਈ ਬੱਚਾ ਰਿਜ਼ਰਵ ਕੈਟਾਗਰੀ ਤੋਂ ਹੈਗਾ, ਅਸੀਂ ਦੱਸਦੇ ਹਾਂ ਕਿ ਤੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈਗੀ, ਇਹ ਸੈਂਟਰ ਗੌਰਮੈਂਟ ਦੀ, punjab ਗੌਰਮੈਂਟ ਦੀ ਸਕੀਮ ਹੈਗੀ ਆ, ਤੁਹਾਡੀ ਫੀਸ ਇਹਦੇ ਵਿੱਚ ਮਾਫ ਹੈ ਬਿਲਕੁਲ। ਫਿਰ ਸੈਂਟਰ ਸਰਕਾਰ ਦੀਆਂ ਜਿਹੜੀਆਂ ਬਹੁਤ ਸਾਰੀਆਂ ਸਕੀਮਸ ਨੇ, ਜਿਹੜੀਆਂ ਕਿ ਉਹਨਾਂ ਦੀ ਸਕਾਲਰਸ਼ਿਪ ਜਿਹੜੀ ਵੈਬਸਾਈਟ ਹੈਗੀ ਆ, ਉਹ ਚਾਹੇ ਸਟੇਟ ਲੈਵਲ ਦੀ ਆ, ਚਾਹੇ ਕੋਈ ਹੋਰ ਉਹਨਾਂ ਦੀ ਗੌਰਮੈਂਟ ਦਾ ਅਦਾਰਾ ਹੈਗਾ, ਉਹ ਪਹਿਲਾਂ ਉਹਦੇ ਬਾਰੇ ਹੀ ਗਾਈਡ ਕਰੀਦਾ, ਉਹੀ ਭਰਵਾਈ ਦੀਆਂ ਬੱਚਿਆਂ ਨੂੰ ਐਲੀਜੀਬਲ ਹੈਗੇ ਆ। ਕਈ ਵਾਰ ਕੁਛ, ਕਿਉਂਕਿ ਸਰਕਾਰ ਦਿੰਦੀ ਹੈ ਕੈਟਾਗਰੀ ਵਾਈਜ਼ ਜਾਂ ਰਿਲੀਜਨ ਬੇਸ ਦੇ ਉੱਪਰ, ਉਹ ਉਹੀ ਅਪਲਾਈ ਕਰ ਸਕਦੇ ਆ, ਸਾਰੇ ਨਹੀਂ ਅਪਲਾਈ ਕਰ ਸਕਦੇ, ਠੀਕ ਆ। ਜਦੋਂ ਉਹ ਰਹਿ ਜਾਂਦੇ ਆ, ਫਿਰ ਅਸੀਂ ਰਿਕਮੈਂਡ ਕਰਦੇ ਹਾਂ ਕਿ ਤੁਸੀਂ ਆ ਸਾਡੇ ਕੋਲ ਆਓ। ਪਹਿਲਾਂ ਉਸ ਵਾਰੀ ਡਿਸਕਸ਼ਨ ਕਰਦੇ ਹਾਂ ਕਿ ਤੁਸੀਂ ਆਹ ਭਰਨੀ ਆ। ਕਈ ਵਾਰ ਕੋਈ ਬੱਚਾ ਰਹਿ ਜਾਂਦਾ ਮੰਨ ਲਓ, ਜਾਂ ਕਿਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ, ਤਾਂ ਫਿਰ ਉਹਨਾਂ ਨੂੰ ਇੱਧਰ ਲੈ ਕੇ ਆਉਂਦੇ ਆ। ਜਿਵੇਂ ਹੁਣ ਜਨਰਲ ਕੈਟਾਗਰੀ ਆ, ਉਹਨਾਂ ਦੀ ਬਹੁਤ ਸਾਰੀਆਂ ਘੱਟ ਸਕਾਲਰਸ਼ਿਪਸ ਹੈਗੀਆਂ ਨੇ, ਤਾਂ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਆਹ ਸਕਾਲਰਸ਼ਿਪ ਭਰੋ, ਤੁਹਾਡੇ ਲਈ ਹੈਗੀ ਆ। ਉਹਦੇ ਅਕੋਰਡਿੰਗ ਜਿੱਦਾਂ ਜਿੱਦਾਂ ਵੀ ਜਿਹੜੀਆਂ ਕੰਡੀਸ਼ਨਸ ਹੁੰਦੀਆਂ ਨੇ, ਇੰਸਟਰਕਸ਼ਨਸ ਹੁੰਦੀਆਂ ਨੇ, ਉਹਦੇ ਅਕੋਰਡਿੰਗ ਸਭ ਤੋਂ ਪਹਿਲਾਂ ਇਹੀ ਦੱਸਦੇ ਹਾਂ। ਫਿਰ ਜੋ ਨਹੀਂ ਪੂਰਾ ਹੁੰਦਾ, ਫਿਰ ਇਹ ਪ੍ਰਾਈਵੇਟ ਵੱਲ ਆਪਾਂ ਆਈਦਾ।
ਜੇ ਕਿਸੇ ਨੇ ਤੁਹਾਡੇ ਤੋਂ ਗਾਈਡੈਂਸ ਲੈਣੀ ਹੋਵੇ, ਤੁਸੀਂ ਕੁਛ ਚਾਰਜ ਵੀ ਕਰਦੇ ਹੋ ਉਹਦਾ?
ਨਹੀਂ, ਬਿਲਕੁਲ ਨਹੀਂ। ਸੋ ਮੇਰਾ ਤਾਂ ਨੰਬਰ ਹੁਣ ਕਾਫੀ ਬੱਚਿਆਂ ਕੋਲੇ, ਮੈਂ ਸਕੂਲਾਂ 'ਚ ਵੀ ਜਾਂਦਾ ਤਕਰੀਬਨ ਪਲੱਸ ਵਨ ਪਲੱਸ ਟੂ 'ਚ ਸਾਡੀ ਇੱਕ ਟੀਮ ਬਣੀ ਹੈ ਜਿਹੜੀ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਗਾਈਡ ਕਰਦੇ ਹਾਂ। ਬਿਲਕੁਲ ਜੋ ਬੱਚਾ ਚਾਹੁੰਦਾ, ਅਸੀਂ ਹਰ ਬੱਚੇ ਦਾ ਸੁਪਨਾ ਲਿਖਾਉਂਦੇ ਹਾਂ ਕਿ ਤੁਹਾਡਾ ਸੁਪਨਾ ਕੀ, ਆਪਾਂ ਤੁਹਾਡੇ ਸੁਪਨੇ 'ਤੇ ਕੰਮ ਕਰੀਏ। ਕਦੇ ਵੀ ਇਹ ਨਹੀਂ ਸੋਚਿਆ ਕਿ ਹਾਂ ਇਹ 'ਚੋਂ ਮੇਰਾ ਕੀ ਫਾਇਦਾ, ਬੱਚਿਆਂ ਦੇ ਫਾਇਦੇ ਲਈ। ਹੁਣ ਤੱਕ ਬਹੁਤ ਬੱਚੇ ਸਾਨੂੰ ਹਜ਼ਾਰਾਂ 'ਚ ਬੱਚੇ ਮਿਲ ਚੁੱਕੇ ਨੇ ਜਿਹੜੇ ਕਦੇ ਵੀ ਫੋਨ ਕਰ ਦਿੰਦੇ ਆ। ਕਈ ਤਾਂ ਸਵੇਰੇ ਛੇ ਵਜੇ ਵੀ ਕਰ ਦਿੰਦੇ, ਕਈ ਰਾਤ ਨੂੰ ਗਿਆਰਾਂ ਵਜੇ ਵੀ ਕਰ ਦਿੰਦੇ ਆ, ਕਿਉਂਕਿ ਉਹਨਾਂ ਲਈ ਉਹਨਾਂ ਨੂੰ ਲੱਗਦਾ ਕਿ ਇਹ ਬੰਦਾ ਸਾਡੀ ਗੱਲ ਸੁਣੂਗਾ। ਸੋ ਸਾਨੂੰ ਵੀ ਹੁੰਦਾ ਕਿ ਇਹ ਬੱਚਾ ਜੇ ਕਿਸੇ ਕਨਫਿਊਜ਼ਨ 'ਚ ਹੈਗਾ, ਇਹਨੂੰ ਦੂਰ ਕਰੀਏ ਇਹਦੇ ਕੈਰੀਅਰ ਰਿਗਾਰਡਿੰਗ, ਕਿਉਂਕਿ ਦਸਵੀਂ ਤੋਂ ਬਾਅਦ ਅਤੇ ਪਲੱਸ ਟੂ ਤੋਂ ਬਾਅਦ ਬੱਚੇ ਬਹੁਤ ਕਨਫਿਊਜ਼ਡ ਹੁੰਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਦਸਵੀਂ ਤੋਂ ਬਾਅਦ ਕਿਹੜਾ ਸਬਜੈਕਟ ਲੈਣਾ, ਮੇਰਾ ਏਮ ਕੀ ਆ ਅੱਗੇ, ਕਿਉਂਕਿ ਏਮ ਦੋ ਸਾਲਾਂ ਬਾਅਦ, ਸਾਲ ਬਾਅਦ ਚੇਂਜ ਹੋ ਜਾਂਦਾ ਕਈ ਵਾਰ ਬੱਚਿਆਂ ਦਾ। ਜੇ ਉਹ ਦਸਵੀਂ 'ਚ ਹੀ ਉਹਨਾਂ ਨੂੰ ਗਾਈਡ ਕਰ ਦਈਏ ਨਾ ਕਿ ਤੁਸੀਂ ਇੱਥੇ ਤੱਕ ਪਹੁੰਚ ਸਕਦੇ ਹੋ, ਉਹਨਾਂ ਨੂੰ ਇੱਕ ਰਾਹ ਬਣਾ ਕੇ ਹੈ ਨਾ, ਰੋਡ ਮੈਪ ਦੇ ਦਈਏ ਬਣਾ ਕੇ, ਤਾਂ ਬੱਚਾ ਫਿਰ ਪਹੁੰਚ ਜਾਂਦਾ ਉੱਥੇ। ਉਹ ਅਸੀਂ ਹੁਣ ਕੋਸ਼ਿਸ਼ ਕਰਦੇ ਹਾਂ, ਲੱਗੇ ਹੋਏ ਹਾਂ ਨਾ, ਸਕੂਲਾਂ 'ਚ ਜਾਂਦੇ ਹਾਂ ਉੱਥੇ ਅਸੀਂ।
ਕੀ ਤੁਹਾਨੂੰ ਕਿਸੇ ਨੇ ਕੰਟੈਕਟ ਕਰਨਾ ਹੋਵੇ, ਕਿੱਦਾਂ ਕਰ ਸਕਦਾ ਕੰਟੈਕਟ ਤੁਹਾਨੂੰ?
ਉਹ ਮੇਰੇ ਫੋਨ 'ਤੇ, ਮੈਨੂੰ ਫੋਨ 'ਤੇ, ਮੇਰੇ WhatsApp 'ਤੇ ਮੈਸੇਜ ਕਰ ਸਕਦਾ ਅਠਾਨਵੇਂ ਸੱਤ ਸੌ ਪੱਚੀ ਛੱਤੀ ਜ਼ੀਰੋ ਪੈਂਤੀ ਦੇ ਉੱਪਰ। ਤਾਂ ਹਰ ਜੇ ਕਈ ਵਾਰ ਫੋਨ ਨਹੀਂ ਚੱਕਿਆ ਤਾਂ WhatsApp message ਜ਼ਰੂਰ ਰਿਪਲਾਈ ਕਰੀਦਾ ਕਿ ਉਹ ਕਿਸ ਤਰ੍ਹਾਂ ਦੀ ਬੱਚੇ ਨੂੰ ਲੋੜ ਹੈਗੀ ਆ।
ਕਦੇ ਪਰੇਸ਼ਾਨ ਨਹੀਂ ਹੁੰਦੇ ਕਿ ਇੱਕ ਬੱਚਾ ਕੋਈ ਇੰਨੀ ਲੇਟ ਫੋਨ ਕਰੇ ਜਾਂ ਸਵੇਰੇ ਸਵੇਰੇ ਤੁਸੀਂ ਦੱਸਿਆ ਫੋਨ ਕਰ ਦਿੰਦੇ ਹੋ, ਕਿਉਂਕਿ ਹਰ ਇੱਕ ਦੀ ਪਰਸਨਲ ਲਾਈਫ ਵੀ ਹੁੰਦੀ ਹੈ?
ਬਿਲਕੁਲ ਪਰੇਸ਼ਾਨ ਪਹਿਲਾਂ ਹੁੰਦਾ ਸੀਗਾ ਮੈਂ ਬਹੁਤ। ਬੱਚੇ ਜਿਹੜੇ ਆ ਤੁਹਾਨੂੰ ਧੋਖਾ ਦੇ ਜਾਂਦੇ ਆ। ਕਈਆਂ ਦੀਆਂ ਪੂਰੀਆਂ ਪੂਰੀਆਂ ਫੀਸਾਂ ਅਸੀਂ ਭਰੀਆਂ ਅਤੇ ਬੱਚਾ ਛੇ ਮਹੀਨੇ ਬਾਅਦ ਡਿਗਰੀ ਛੱਡ ਗਿਆ, ਅਤੇ ਬਹੁਤ ਫਿਰ ਅਗਲਿਆਂ 'ਤੇ ਗੁੱਸਾ ਆਉਂਦਾ ਜਿਹੜੇ ਨਵੇਂ ਆਉਂਦੇ ਆ। ਫਿਰ ਸੋਚੀਦਾ ਵੀ ਇਹਨਾਂ ਦਾ ਕੀ ਕਸੂਰ ਆ। ਫਿਰ ਬਹਿ ਕੇ ਸੋਚਦੇ ਆ ਵੀ ਅੱਛਾ ਇਹਨਾਂ ਲਈ ਥੋੜ੍ਹਾ ਕਰ ਰਹੇ ਹਾਂ। ਫਿਰ ਮੈਂ ਸੋਚਦਾ ਵੀ ਜਿਹਨੇ ਸਾਡੇ 'ਚ ਇਹ ਸੋਚ ਪਾਈ ਆ, ਸਾਡਾ ਰਿਲੇਸ਼ਨ ਉਹਦੇ ਨਾਲ ਆ, ਨਾ ਕਿ ਇਹਨਾਂ ਦੇ ਨਾਲ।
ਕਿਉਂਕਿ ਉਹ ਪਰਮਾਤਮਾ ਸਾਡੇ 'ਚ ਸੋਚ ਪਾਉਣ ਵਾਲਾ, ਉਹਨੇ ਇਹ ਸੋਚ ਪਾਈ ਹੈ ਕਿ ਤੁਸੀਂ ਭਲਾ ਕਰਨਾ। ਹੁਣ ਬੱਚੇ ਤਾਂ ਕੋਈ ਵੀ ਹੋ ਸਕਦਾ ਉਹਦੇ 'ਚ, ਉਹ ਰਿਲੇਸ਼ਨ ਸਾਡਾ ਉਹਦੇ ਨਾਲ ਆ, ਉਹਨੇ ਸਾਨੂੰ ਇਹ ਚੀਜ਼ ਦੀ ਬਖਸ਼ਿਸ਼ ਕੀਤੀ ਹੈ ਨਾ। ਫਿਰ ਤਾਂ ਜੇ ਅਸੀਂ ਉਹਦੇ ਵਰਗੇ ਹੋ ਗਏ ਤਾਂ ਬੱਚਿਆਂ ਵਰਗੇ ਹੈ ਨਾ ਮੁੜ ਕੇ ਅਸੀਂ ਵੀ ਹਟ ਜਾਂਗੇ। ਅਲਟੀਮੇਟਲੀ ਡਿਸਪੋਇੰਟਮੈਂਟ ਤਾਂ ਹੁੰਦੀ ਆ ਵੀ ਬੱਚਾ ਜੋ ਤੁਹਾਨੂੰ ਬਿਨਾਂ ਦੱਸੇ ਸਾਰਾ ਕੁਝ ਕਰ ਦਿੰਦਾ।
ਜੀ ਜੀ
ਸਾਨੂੰ ਪਤਾ ਲੱਗਦਾ ਕਿ ਹਰ ਤਰ੍ਹਾਂ ਦੇ ਬੱਚੇ ਹੁੰਦੇ ਆ, ਪਰ ਆਪਾਂ ਕਦੇ ਵੀ ਸਾਰਿਆਂ ਨੂੰ ਸੇਮ ਨਹੀਂ ਰੱਖ ਸਕਦੇ। ਇਹ ਪੇਸ਼ੈਂਸ ਇੰਨੀ ਟੀਚਿੰਗ ਲਾਈਨ ਦੇ ਵਿੱਚ ਹੀ ਆਉਂਦੀ ਆ। ਮੈਨੂੰ ਐਂ ਲੱਗਦਾ ਕਿ ਜਦੋਂ ਮੇਰੇ 'ਚ ਪੇਸ਼ੈਂਸ ਬਹੁਤ ਘੱਟ ਸੀਗੀ, ਹੁਣ ਵੀ ਹੋ ਸਕਦੀ ਆ, ਪਰ ਟੀਚਿੰਗ ਟੀਚਿੰਗ ਲਾਈਨ ਨੇ ਤੁਹਾਨੂੰ ਹਰ ਤਰ੍ਹਾਂ ਦਾ ਬੱਚਾ ਮਿਲਣਾ, ਅਤੇ ਫਿਰ ਤੁਹਾਨੂੰ ਹੁੰਦਾ ਕਿ ਜਿਹੜਾ ਨਲਾਇਕ ਨੂੰ ਪੜ੍ਹਾ ਗਿਆ ਅਸਲੀ ਟੀਚਰ ਤਾਂ ਉਹੀ ਹੁੰਦਾ ਜਿਹੜਾ ਉਹਨੂੰ ਸਮਝਾ ਗਿਆ।
ਬਿਲਕੁਲ।
ਅਤੇ ਹੁਸ਼ਿਆਰਾਂ ਦਾ ਸਾਰੇ ਉਹਨੂੰ ਸਮਝਣਾ, ਬੱਚੇ ਨੂੰ ਉਹਦੀ ਤਹਿ ਤੱਕ ਜਾਣਾ ਕਿ ਇਹ ਪ੍ਰੋਬਲਮ ਆਈ ਕਿੱਦਾਂ, ਇਹਨੂੰ ਇਹ ਕਿਉਂ ਹੁੰਦਾ, ਇਹ ਛੇ ਵਜੇ ਕਿਉਂ ਕਰ ਰਿਹਾ। ਹੁਣ ਕਈ ਬੱਚੇ ਆ ਉਹ ਵਿਸ਼ ਨਹੀਂ ਕਰਦੇ, ਉਹ ਹੈਲੋ ਲਿਖ ਕੇ, ਹੁਣ ਤਾਂ ਮੈਸੇਜ ਨਾ ਬੜੇ ਕਈ ਵਾਰੀ ਬੜਾ ਹਾਸਾ ਆਉਂਦਾ, ਉਹ ਜੀ ਐਮ ਲਿਖ ਕੇ ਭੇਜਦੇ ਆ। ਮੈਂ ਸੋਚੀ ਜਾਂਦਾ ਵੀ ਜੀ ਐਮ ਦਾ ਮਤਲਬ ਕੀ ਹੁੰਦਾ, ਉਹ ਹੁੰਦਾ ਬਾਅਦ 'ਚ ਪਤਾ ਲੱਗਦਾ ਗੁੱਡ ਗੁੱਡ ਮਾਰਨਿੰਗ ਲਿਖਿਆ। ਮੈਂ ਸੋਚਦਾ ਰਹਿੰਦਾ ਉਹ ਸ਼ਾਰਟਸ ਚੱਲਦੇ ਨੇ, ਕਈ ਬੱਚੇ ਤਾਂ ਹਾਈ ਲਿਖ ਕੇ ਭੇਜ ਦਿੰਦੇ ਆ। ਮੈਨੂੰ ਲੱਗਦਾ ਵੀ ਪਹਿਲਾਂ ਤਾਂ ਗੁੱਸਾ ਚੜ੍ਹਦਾ ਵੀ ਇਹ ਬੱਚੇ ਇੱਦਾਂ ਕਿਉਂ ਆ, ਨਹੀਂ ਉਹਨਾਂ ਨੂੰ ਸਮਝਾਇਆ ਨਹੀਂ ਗਿਆ ਕਿ ਤੁਸੀਂ ਵਿਸ਼ ਵੀ ਕਰਨੀ ਹੈ ਕਿਸੇ ਨੂੰ। ਇਹ ਹੌਲੀ ਹੌਲੀ ਸੈਟਲ ਹੋ ਜਾਂਦਾ, ਪੇਸ਼ੈਂਸ ਉਨੀ ਕੁ ਆ ਜਾਂਦੀ ਆ। ਜਦੋਂ ਦੂਜੀ ਕੁ ਵਾਰੀ ਗੱਲ ਹੁੰਦੀ ਹੈ ਨਾ, ਫਿਰ ਬੱਚੇ ਨੂੰ ਪਤਾ ਲੱਗ ਜਾਂਦਾ ਵੀ ਨਹੀਂ। ਹੁਣ ਅਸੀਂ ਗੌਰਮੈਂਟ ਸਕੂਲਾਂ ਦੇ ਪੜ੍ਹੇ ਹੋਏ ਹਾਂ, ਅਸੀਂ ਜੀ ਪਹਿਲਾਂ ਲਾਉਂਦੇ ਹਾਂ ਅਤੇ ਜੀ ਬਾਅਦ 'ਚ ਲਾਉਂਦੇ ਹਾਂ, ਹੈ ਨਾ।
ਹਾਂਜੀ।
ਅਸੀਂ ਉਹ ਸਕੂਲਾਂ 'ਚ ਸਾਨੂੰ ਸਭ ਤੋਂ ਪਹਿਲਾਂ ਇਹ ਚੀਜ਼ ਸਿਖਾਈ ਗਈ ਆ ਕਿ ਤੁਸੀਂ ਆਪ ਤੋਂ ਵੱਡੇ ਦੀ ਰਿਸਪੈਕਟ ਕਰਨੀ ਆ, ਉਹ ਕਿਸੇ ਵੀ ਅਹੁਦੇ 'ਤੇ ਹੋਵੇ, ਅਤੇ ਉਹ ਚੀਜ਼ ਬੜੀ ਜ਼ਰੂਰੀ ਵੀ ਆ। ਉਹ ਹੌਲੀ ਹੌਲੀ ਬੱਚੇ ਸਮਝਦੇ ਆ। ਜੇ ਹੁਣ ਤੁਸੀਂ ਪਹਿਲੇ ਕਹੋ ਵੀ ਤੂੰ ਪਹਿਲਾਂ ਹੀ ਗੁੱਸੇ ਹੋ ਜਾਓ, ਫਿਰ ਉਹਨੇ ਗੱਲ ਨਹੀਂ ਕਰਨੀ ਤੁਹਾਡੇ ਬੱਚੇ, ਉਹ ਫਿਰ ਆਪਦੇ ਅੰਦਰ ਹੀ ਆ, ਉਹਨੇ ਕਹਿਣਾ ਵੀ ਇਹ ਇਹ ਤਾਂ ਟੀਚਰ ਬੜਾ ਖੜੂਸ ਜਿਹਾ ਹੈਗਾ, ਵੀ ਇਹਦੇ ਨਾਲ ਇਹਦੇ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ।
ਹੂੰ ਹੂੰ ਹੂੰ।
ਹੁਣ ਜਦੋਂ ਅਸੀਂ ਬਹੁਤ ਫੈਮਲੀਅਰ ਹੋ ਕੇ ਗੱਲ ਕਰਦੇ, ਫੇਰ ਹੀ ਉਹ ਆਪਣੀ ਅੱਗੇ ਗੱਲ ਸ਼ੇਅਰ ਕਰਦੇ ਆ।
ਸੋ ਤੁਹਾਨੂੰ ਕੰਟੈਕਟ ਕਰਨਾ ਹੋਵੇ ਕਿਸੇ ਨੇ ਤਾਂ ਕਿਹੜੇ ਕਿਹੜੇ ਬੱਚੇ ਕਰ ਸਕਦੇ ਨੇ, ਕਿਸ ਕਿਸ ਤਰੀਕੇ ਦੇ? ਜੇ ਕਿਸੇ ਨੂੰ ਕੋਈ ਲੋੜ ਹੈ, ਕੋਈ ਐਜੂਕੇਸ਼ਨ ਰਿਲੇਟਿਡ ਜਾਂ ਕੋਈ ਹੋਰ ਫਾਈਨੈਂਸ਼ੀਅਲ ਸਪੋਰਟ ਚਾਹੀਦੀ ਹੈ ਕਿਸੇ ਨੂੰ, ਕਿਸੇ ਨੂੰ ਕੋਈ ਗਾਈਡੈਂਸ ਚਾਹੀਦੀ ਹੈ, ਕੌਣ ਕੌਣ ਤੁਹਾਨੂੰ ਕੰਟੈਕਟ ਕਰ ਸਕਦਾ?
ਕਿਸੇ ਵੀ ਕਲਾਸ ਦਾ ਬੱਚਾ ਕਰ ਸਕਦਾ, ਪਰ ਮੈਂ ਐਟਲੀਸਟ ਕਹਿੰਦਾ ਕਿ ਨੌਵੀਂ ਦਸਵੀਂ 'ਚ ਬੱਚਾ ਜ਼ਰੂਰ ਕਰੇ। ਨੌਵੀਂ ਕਲਾਸ ਤੋਂ ਬਾਅਦ ਜਦੋਂ ਬੱਚਾ ਟੈਂਨਥ ਵਿੱਚ ਹੋ ਜਾਂਦਾ ਨਾ, ਤਾਂ ਉਹਦੇ ਲਈ ਬੜੀਆਂ ਸਾਰੀਆਂ ਅੱਗੇ ਓਪਰਚੁਨਿਟੀਜ਼ ਹੁੰਦੀਆਂ ਜਿੱਥੇ ਉਹ plus one plus two free ਕਰ ਸਕਦਾ। ਜਿਸ ਤਰ੍ਹਾਂ ਮੈਰੀਟੋਰੀਅਸ ਸਕੂਲ ਨੇ, ਉਹ ਪਲੱਸ ਦਸਵੀਂ ਤੋਂ ਬਾਅਦ ਪੇਪਰ ਹੁੰਦਾ।
ਹੂੰ ਹੂੰ
ਇੱਕ ਭਾਈ ਜੈਤਾ ਜੀ foundation ਹੈਗੀ ਆ ਜਿਹੜੀ ਚੰਡੀਗੜ੍ਹ ਦੇ ਵਿੱਚ, ਉਹ ਤੀਹ ਚਾਲੀ ਬੱਚੇ ਲੈਂਦੀ ਆ, ਉਹ ਦਸਵੀਂ ਤੋਂ ਬਾਅਦ ਪੇਪਰ ਲੈਂਦੀ ਆ ਅਤੇ ਉਹ ਬਿਲਕੁਲ ਫ੍ਰੀ ਪੜ੍ਹਾਉਂਦੀ ਆ plus one plus two. Navodaya school ਨੇ, ਤਾਂ ਉਹਦੇ ਵਿੱਚ ਬੱਚੇ ਨੂੰ ਜਿਹੜੇ ਇਹਨਾਂ ਚੀਜ਼ਾਂ 'ਚ ਜਾਂਦੇ ਆ ਨਾ ਬੱਚੇ, ਫਿਰ ਉਹ ਅੱਗੇ ਬਹੁਤ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਨਾਲ ਨਾਲ ਤਿਆਰੀ ਵੀ ਸ਼ੁਰੂ ਹੋ ਜਾਂਦੀ ਆ। ਸੋ ਦਸਵੀਂ ਵਾਲੇ ਬੱਚੇ ਤਾਂ ਜ਼ਰੂਰ ਕੰਟੈਕਟ ਕਰਨ। ਫਿਰ ਹੁਣ ਜਦੋਂ ਦਸਵੀਂ ਤੋਂ ਬਾਅਦ ਬੱਚੇ ਨੇ ਸਟਰੀਮ ਰੱਖ ਲਈ ਆ ਪਲੱਸ ਵਨ ਪਲੱਸ ਟੂ 'ਚ, ਅਹਿਮ ਮੋੜ ਤਾਂ ਜਿਹੜਾ ਹੁੰਦਾ ਦਸਵੀਂ ਤੋਂ ਬਾਅਦ ਦਾ ਹੁੰਦਾ। ਜਦੋਂ ਪਲੱਸ ਵਨ ਪਲੱਸ ਟੂ 'ਚ ਉਹਨੇ ਰੱਖ ਲਈ ਆ, ਫਿਰ ਤਾਂ ਜਿਸ ਫੀਲਡ 'ਚ ਹੈਗਾ ਉਹਨੂੰ ਅੱਗੇ- ਉਸੇ ਫੀਲਡ 'ਚ ਅੱਗੇ ਜਾਣਾ ਚਾਹੀਦਾ। ਹਾਂ, ਫਿਰ ਵੀ ਪਲੱਸ ਟੂ ਦੇ ਵਿੱਚ ਜਿਹੜੇ ਬੱਚੇ ਹੈਗੇ ਕਨਫਿਊਜ਼ਡ ਹੈਗੇ ਆ, ਖਾਸ ਤੌਰ 'ਤੇ ਜਿਨ੍ਹਾਂ ਨੂੰ ਫਾਈਨੈਂਸ਼ੀਅਲੀ ਨੀਡ ਹੈਗੀ ਆ, ਉਹ ਤਾਂ ਜ਼ਰੂਰ ਕਨੈਕਟ ਜਿਹੜਾ ਕੰਟੈਕਟ ਕਰਨ। ਮੈਂ ਤਾਂ ਆਲਰੇਡੀ ਹਰ ਸਾਲ ਮੈਸੇਜ ਇੱਕ ਫਲੋਟ ਕਰਦਾ ਹੁੰਦਾ ਕਿ ਜਿਹੜੇ ਬੱਚਿਆਂ ਨੂੰ ਫਾਈਨੈਂਸ਼ੀਅਲੀ ਨੀਡ ਹੈਗੀ ਆ, ਉਹ ਜ਼ਰੂਰ ਇੱਕ ਵਾਰੀ ਕਰਨ। ਉਹਨਾਂ ਨੂੰ ਅਸੀਂ ਦੱਸੀਏ ਕਿ ਤੁਸੀਂ ਆਹ ਸਕਾਲਰਸ਼ਿਪ ਭਰ ਸਕਦੇ ਹੋ, ਜੇ ਇਹ ਵੀ ਨਹੀਂ ਤਾਂ ਆਹ, ਤਾਂ ਤੁਹਾਡੀ ਐਟਲੀਸਟ ਹੈਲਪ ਹੋਊਗੀ।
ਕਈ ਬੱਚੇ ਇਸ ਕਰਕੇ ਨਹੀਂ ਪੜ੍ਹਦੇ ਅੱਗੇ। ਮੈਂ ਬਹੁਤ ਫੈਮਲੀਆਂ ਦੇਖੀਆਂ, ਇੱਕ ਤਰਨ ਤਾਰਨ ਤੋਂ ਫੈਮਿਲੀ ਸੀਗੀ, ਉਹਨਾਂ ਨੇ ਘਰ ਵੇਚਤਾ ਆਪਣਾ ਬੱਚੇ ਦੀ ਫੀਸ ਭਰਨ ਲਈ, ਹਾਲਾਂਕਿ ਉਹ ਸਕਾਲਰਸ਼ਿਪ ਦੇ ਹੱਕਦਾਰ ਸੀਗੇ, ਉਹ ਵੀ ਗੌਰਮੈਂਟ। ਤਿੰਨੇ ਬੱਚੇ ਰਹਿ ਗਏ। ਬਹੁਤ ਸੋਹਣਾ ਢਾਡੀ ਜੱਥਾ ਉਹਨਾਂ ਦਾ ਬਣਿਆ। ਅਤੇ ਪਰ ਜਦੋਂ ਮੈਂ ਘਰ ਤਰਨ ਤਾਰਨ ਗਿਆ, ਮੈਨੂੰ ਕਾਲ ਆਈ ਅਤੇ ਫਿਰ ਮੈਨੂੰ ਟੇਕ ਜਿਹੀ ਨਹੀਂ ਆਈ, ਫਿਰ ਮੈਂ ਘਰ ਗਿਆ, ਤਿੰਨੇ ਬੱਚੇ ਹੁਣ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਪੜ੍ਹਦੇ ਨੇ। ਉਹਨਾਂ ਨੂੰ ਅਵੇਅਰਨੈਸ ਨਹੀਂ ਸੀ ਉਹ। ਜਦੋਂ ਅਵੇਅਰਨੈਸ ਹੋ ਗਈ ਤਾਂ ਫਿਰ ਆਪਣੇ ਆਪ ਹਜੇ ਲੋੜ ਹੈਗੀ ਆ। ਅਸੀਂ ਸਕੂਲਾਂ 'ਚ ਜਾਂਦੇ ਹਾਂ ਤਾਂ ਪਤਾ ਲੱਗਦਾ ਕਿ ਬਹੁਤ ਇਹ ਚੀਜ਼ ਦੀ ਅਵੇਅਰਨੈਸ ਹੈਗੀ ਹੈ। ਜਿਵੇਂ ਤੁਸੀਂ ਕਹਿੰਦੇ ਸਰਕਾਰੀ ਸਕੀਮਾਂ, ਤਾਂ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੈ ਜਿਹੜੀਆਂ ਬੱਚਿਆਂ ਨੂੰ ਅਫੋਰਡ ਕਰਨ ਦੀ ਜ਼ਰੂਰਤ ਹੈ।
ਬਿਲਕੁਲ, ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰੀ ਤੁਹਾਡੇ ਨਾਲ ਅਸੀਂ ਉਹਨਾਂ ਸਕੀਮਸ ਦੇ ਰਿਲੇਟਡ ਵੀ ਗੱਲ ਕਰੀਏ ਤੇ ਲੋਕਾਂ ਨੂੰ ਜਿਹੜਾ ਅਵੇਅਰ ਕਰੀਏ।
ਬਿਲਕੁਲ ਜੀ ਜੀ,
ਤੇ ਫਿਲਹਾਲ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ।
ਤੇ ਜ਼ਰੂਰ ਸਾਨੂੰ ਲੱਗਿਆ ਕਿ ਤੁਹਾਨੂੰ ਵੀ ਜਿਹੜਾ ਹੈ ਜ਼ਰੂਰ ਕਾਫੀ ਨੌਲੇਜ ਮਿਲੀ ਹੋਏਗੀ। ਤੇ ਅਗਰ ਤੁਹਾਡਾ ਵੀ ਕੋਈ ਕੁਐਸਚਨ ਹੈਗਾ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਕੋਈ ਗਾਈਡੈਂਸ ਚਾਹੀਦੀ ਹੈ, ਤਾਂ ਨੰਬਰ ਅਸੀਂ ਸਕਰੀਨ ਤੇ ਥੱਲੇ ਫਲੈਸ਼ ਕੀਤਾ ਹੋਇਆ, ਤੁਸੀਂ ਕੰਟੈਕਟ ਕਰ ਸਕਦੇ ਹੋ ਭਾਈ ਸਾਹਿਬ ਨੂੰ ਤੇ ਇਹਨਾਂ ਨਾਲ ਗੱਲ ਕਰਕੇ। ਤੇ ਸਾਨੂੰ ਵੀ ਉਮੀਦ ਹੈ ਕਿ ਤੁਹਾਡੀ ਜਿਹੜੀ ਆ ਕੋਈ ਪਰੇਸ਼ਾਨੀ ਹੋਏਗੀ ਉਹ ਦੂਰ ਹੋਏਗੀ। ਬਾਕੀ ਇਸ ਤੋਂ ਅੱਗੇ ਜਿਹੜੀਆਂ ਹੋਰ ਅਸੀਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਤੱਕ, ਤੇ ਸਾਡੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਇੱਦਾਂ ਹੀ ਅਵੇਅਰ ਕਰਦੇ ਰਹੀਏ, ਇਨਫੋਰਮੇਸ਼ਨ ਤੁਹਾਡੇ ਤੱਕ ਸ਼ੇਅਰ ਕਰਦੇ ਰਹੀਏ। ਤੁਸੀਂ ਜੁੜੇ ਰਹੋ the city headlines ਤੇ। ਧੰਨਵਾਦ।